ਸਾਢੇ ਕੁ ਤਿੰਨ ਵਜੇ ਜਦੋਂ ਮੈਨੂੰ ਇੱਕ ਅਧਿਕਾਰੀ ਦਾ ਫੋਨ ਆਉਂਦਾ ਹੈ ਕਿ ਸੱਭਰਵਾਲ ਮੈਨੂੰ ਮਿਲ ਕੇ ਜਾਓ, ਤੇ ਮੈਂ ਉਹਨਾਂ ਨੂੰ ਮਿਲਦਾ, ਉਹ ਕਹਿੰਦੇ ਕਿ ਸਾਡੇ ਤੇ ਬਹੁਤ ਪ੍ਰੈਸ਼ਰ, ਅਸੀਂ ਤੇਰੇ ਪੇਪਰ ਭਰਨੇ ਨਹੀਂ।
ਉਹਨੂੰ ਕਹੋ ਵੀ ਇੱਕ ਵੀ ਕੋਈ ਕਾਲ ਦਿਖਾ ਦੇਵੇ ਮੇਰੀ ਉਹਨੂੰ ਗਈ ਹੋਵੇ, ਇੱਕ ਵੀ ਕੋਈ ਉਹਨੂੰ ਮੈਸੇਜ, ਮੇਰੀ ਗੱਲ ਸੁਣੋ ਨਾ, ਉਹਨੂੰ ਵੀ ਕੋਈ ਕਾਲ ਦਿਖਾ ਦੇਵੇ, ਕੋਈ ਮੈਸੇਜ ਦਿਖਾ ਦੇਵੇ।
ਹਾਂਜੀ, ਉਹ ਕਹਿੰਦੇ ਐਸਡੀਐਮ ਨੂੰ, ਐਸਡੀਐਮ ਦੇ ਉੱਤੇ ਪ੍ਰੈਸ਼ਰ ਕ੍ਰੀਏਟ ਕੀਤਾ ਹੋਇਆ। ਜੀ।
ਠੀਕ ਹੈ ਜੀ, ਘਬਰਾਇਆ ਤਾਂ ਉਹ ਆਪ ਹੋਇਆ ਵੀ ਉਹਨੇ ਹਾਰਨਾ।
ਮੈਂ ਕਿਹਾ ਜੀ ਮੈਨੂੰ ਨਾ ਭਰਨੇ ਦਾ ਰੀਜ਼ਨ ਦਿਓ। ਉਹ ਕਹਿ ਰਹੇ ਨੇ ਜੀ ਸਾਡੇ ਤੇ ਪੋਲੀਟੀਕਲ ਬਹੁਤ ਪ੍ਰੈਸ਼ਰ ਆ, ਜਾਂ ਤਾਂ ਤੈਨੂੰ ਆਮ ਆਦਮੀ ਪਾਰਟੀ ਜੁਆਇਨ ਕਰਨੀ ਪਵੇਗੀ,
ਹਾਰ ਉਹਨੂੰ ਸਾਹਮਣੇ ਦਿਖ ਰਹੀ ਹੈ।
ਤੁਸੀਂ ਸਰ ਐਸਡੀਐਮ, ਤੁਸੀਂ ਐਸਡੀਐਮ ਨੂੰ ਕਿਹਾ ਕੋਈ ਤੁਹਾਡਾ ਕੋਈ ਪਰਸਨਲ ਇੰਟਰਸਟ ਹੈਗਾ ਉਹਦੇ ਵਿੱਚ?
ਨਹੀਂ, ਮੈਂ ਕਿਉਂ, ਮੇਰਾ ਸਾਰੇ ਹਲਕੇ 'ਚ ਇੰਟਰਸਟ ਹੈ।
ਜਾਂ ਤੈਨੂੰ ਆਪਣੇ ਪੇਪਰ ਵਾਪਸ ਕਰਨੇ ਪੈਣਗੇ, ਨਹੀਂ ਤਾਂ ਅਸੀਂ ਤੇਰੇ ਪੇਪਰ ਕੈਂਸਲ ਕਰ ਦਾਂਗੇ।
ਇਹ ਕੌਣ ਕਹਿ ਰਿਹਾ ਸੀ ਤੁਹਾਨੂੰ? ਕਿਹੜੇ ਅਫਸਰ ਨੇ ਫੋਨ ਕੀਤਾ ਸੀਗਾ?
ਇਹ ਐਸਡੀਐਮ ਸਾਹਿਬ ਨੇ
ਜਿਸ ਬੰਦੇ ਨੂੰ ਹਾਰ ਸਾਹਮਣੇ ਦਿਖਦੀ ਹੋਵੇ ਨਾ, ਉਹਨੂੰ ਤਰ੍ਹਾਂ ਤਰ੍ਹਾਂ ਦੇ ਸੁਪਨੇ ਆਉਂਦੇ ਆ, ਉਹਨੂੰ ਵੀ ਆ ਰਹੇ।
ਜੀ।
ਜੋ ਕਿ ਇਹ MLA ਦੇ ਨੇੜੇ ਆ।
ਕਿਹੜੀ ਪਾਰਟੀ, ਕੌਣ MLA?
ਇਹ MLA ਝਾੜੂ ਪਾਰਟੀ ਤੋਂ ਡਾਕਟਰ ਚਰਨਜੀਤ ਸਿੰਘ, ਠੀਕ ਹੈ ਜੀ, ਤੇ ਸਾਡੇ ਪਿੰਡ ਤੋਂ ਸਤੀਸ਼ ਕੁਮਾਰ ਸੱਭਰਵਾਲ, ਉਹਨਾਂ ਨੇ ਉਹਨਾਂ ਦਾ ਬੇਟਾ ਦੀਪਮਨੀ,
ਉਹ ਤਾਂ ਤੁਹਾਡੇ ਕਹੀ ਜਾਂਦੇ, ਕਹਿੰਦੇ MLA ਦੇ ਖਾਸ ਬੰਦੇ ਕਹਿੰਦੇ ਉਹਨਾਂ ਦੇ ਚੰਨੀ ਸਾਹਿਬ ਦੇ।
ਉਹ ਵੀ ਮੇਰੇ ਪ੍ਰੂਫ ਤਾਂ ਦਿਓ ਜੀ। ਮੈਂ
ਇਹਨਾਂ ਨੇ ਜੀ ਰਾਤ ਦੇ ਪੌਣੇ ਨੌ ਵਜੇ, ਨੌ ਵਜੇ ਦੇ ਤਕਰੀਬਨ ਇਹ ਫਾਈਲ ਲੈ ਕੇ ਉੱਥੇ ਜਾਂਦੇ ਨੇ ਤੇ ਫਾਈਲ ਲਿਜਾ ਕੇ ਇਹ ਫਾਈਲ ਸਬਮਿਟ ਕਰਦੇ ਨੇ।
ਇਹ ਉਹ ਵੀ ਕਹਿ ਰਹੇ ਆ ਕਿ ਤੁਸੀਂ ਕਾਗਜ਼ ਜਿਹੜੇ ਸਰ ਕਹਿੰਦੇ ਨੌ ਵਜੇ ਤੋਂ ਬਾਅਦ ਕਾਗਜ਼ ਭਰਵਾਏ ਤੁਸੀਂ ਉਹਨਾਂ ਦੇ।
ਬਸ ਇਹ ਤੋਂ ਵੱਧ ਹੋਰ ਕੁਝ ਨਹੀਂ, ਬਸ ਹੋ ਗਿਆ। ਤੁਸੀਂ, ਮੈਂ ਹੁਣ ਤੁਹਾਨੂੰ ਕੀ ਦੱਸੀ ਜਾ ਰਿਹਾ।
ਇਹ ਤੁਸੀਂ ਕਿਵੇਂ ਕਹਿ ਰਹੇ ਹੋ? ਤੁਹਾਡੇ ਕੋਲ ਕੀ ਇਫੈਕਟ ਹੈ ਕਿ MLA ਨੇ ਕਿਹਾ ਹੋਣਾ, ਐਸਡੀਐਮ ਕਹਿ ਰਿਹਾ ਕਿ ਇਸ ਚੀਜ਼ਾਂ ਕਰੋ ਨਹੀਂ ਤਾਂ ਆਮ ਆਦਮੀ ਪਾਰਟੀ ਜੁਆਇਨ ਕਰੋ? ਕੀ ਫੈਕਟ ਹੈ ਇਹਦੇ, ਸੱਚਾਈ ਕੀ?
ਬਾਈ
ਉਹ ਮੈਂ ਤੁਹਾਨੂੰ ਕਹਿ ਰਿਹਾ ਜੀ, ਦਸ ਦਿਨ ਪਹਿਲਾਂ ਬੰਦੇ ਦਾ ਸਿਰ ਪਾੜਿਆ ਜੀ ਰਿਵਾਲਵਰ ਮਾਰ ਕੇ ਨੇ, ਮਹੀਨਾ ਪਹਿਲਾਂ।
ਹਾਂਜੀ।
ਨਹੀਂ, ਇਹ MLA ਗੁਰੂ ਘਰ ਚੜੇ ਮੇਰੇ ਨਾਲ, ਕਤਲਗੜ੍ਹ ਸਾਹਿਬ ਇਤਿਹਾਸਕ ਧਰਤੀ ਚਮਕੌਰ ਸਾਹਿਬ ਆ, ਇਹ ਚੜੇ ਕਿ ਇਹਦਾ ਇਹ ਨਹੀਂ ਚਾਹੁੰਦਾ ਮੈਨੂੰ ਰਗੜਨਾ।
ਪੰਚਾਇਤੀ ਚੋਣਾਂ ਨੂੰ ਲੈ ਕੇ ਮਾਹੌਲ ਗਰਮਾਇਆ ਹੋਇਆ ਸੀਗਾ ਤੇ ਕੱਲ ਨਾਮਜ਼ਦਗੀਆਂ ਹੋਈਆਂ ਨੇ, ਭਰਿਆ ਤਾਂ ਤਿੰਨ ਵਜੇ ਤੱਕ ਦਾ ਸਮਾਂ ਸੀਗਾ। ਜਿਹੜਾ ਜਿਹੜਾ ਸਰਪੰਚ ਬਣਨਾ ਚਾਹੁੰਦਾ ਸੀਗਾ ਉਹਨਾਂ ਨੇ ਆਪਣੇ ਕਾਗਜ਼ ਜਿਹੜੇ ਸਬਮਿਟ ਕਰਾ ਦਿੱਤੇ ਸੀਗੇ। ਜਿਹੜੇ ਅੰਦਰ ਦਰਵਾਜ਼ਿਆਂ ਦੇ ਵਿੱਚ ਸੀਗੇ ਉਹਨਾਂ ਨੂੰ ਬਾਹਰੋਂ ਲੋਕ ਲਾ ਦਿੱਤਾ ਤੇ ਉਹ ਜਿਹੜੇ ਸੱਤ ਵਜੇ ਤੱਕ, ਅੱਠ ਵਜੇ ਤੱਕ ਉਹਨਾਂ ਦੇ ਕਾਗਜ਼ ਫਾਈਲ ਹੋਏ ਤਾਂ ਉਹ ਕਰ ਲਏ। ਜਿਹੜੇ ਬਾਅਦ ਚ ਸੀਗੇ ਉਹਨਾਂ ਦੇ ਕਿਸੇ ਨੂੰ ਨਹੀਂ ਉਹਨਾਂ ਦੇ ਕਾਗਜ਼ ਲਏ ਗਏ। ਪਰ ਹੁਣ ਜਿਹੜਾ ਹੈ ਸ਼ੇਖੂਪੁਰ ਦੇ ਪਿੰਡ ਦਾ ਇੱਕ ਮਸਲਾ ਸਾਹਮਣੇ ਆ ਰਿਹਾ ਕਿ MLA ਅਤੇ ਇੱਕ ਐਸਡੀਐਮ ਦਬਾਅ ਪਾ ਰਿਹਾ ਜਿਹਨੇ ਕਾਗਜ਼ ਭਰੇ ਸੀਗੇ ਇਸ ਮੁੰਡੇ ਦੇ ਉੱਤੇ, ਰੋਹਿਤ ਸੱਭਰਵਾਲ ਦੇ ਉੱਤੇ, ਕਿ ਤੂੰ ਆਪਣੇ ਕਾਗਜ਼ ਜਿਹੜੇ ਵਾਪਸ ਲੈ ਲਵੇ ਨਹੀਂ ਤਾਂ ਕੋਈ ਕਾਰਵਾਈ ਹੋ ਜਾਵੇਗੀ। ਆ ਪਿੰਡ ਇਕੱਠਾ ਹੋਇਆ ਸ਼ੇਖੂਪੁਰ ਦਾ, ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ MLA ਕਿਹੜਾ ਹੈ, ਕਿਹੜਾ ਐਸਡੀਐਮ ਹੈ ਜੋ ਇਹਨਾਂ ਦੇ ਉੱਤੇ ਦਬਾਅ ਪਾ ਰਿਹਾ, ਇਹਨਾਂ ਨੂੰ ਕਹਿ ਰਿਹਾ ਕਿ ਆਪਣੇ ਕਾਗਜ਼ ਵਾਪਸ ਲੈ ਨਹੀਂ ਤਾਂ ਕਾਰਵਾਈ ਹੋਏਗੀ। ਹੁਣ ਕਾਰਵਾਈ ਕਿਉਂ ਹੋਊਗੀ, ਸਾਰੀ ਗੱਲ ਸਮਝਣ ਦੀ ਕੋਸ਼ਿਸ਼ ਕਰਾਂਗੇ। ਬਈ ਅਸਲ ਦੇ ਵਿੱਚ ਮੁੱਦਾ ਕੀ ਹੈ, ਮਸਲਾ ਕੀ ਹੈ, ਜਿਸ ਤਰੀਕੇ ਨਾਲ ਇਹ ਤਸਵੀਰਾਂ ਬਣੀਆਂ ਨੇ, ਤੁਹਾਡੇ ਉੱਤੇ ਪ੍ਰੈਸ਼ਰ ਹੋ ਰਿਹਾ, ਤੁਸੀਂ ਕਹਿ ਰਹੇ ਹੋ ਮੇਰੀ ਜਾਨ ਨੂੰ ਵੀ ਖਤਰਾ ਹੈ, ਕੀ ਗੱਲ ਹੈ ਸਾਰੀ, ਇਹ ਸਮਝਾਉਣ ਦੀ ਕੋਸ਼ਿਸ਼ ਕਰਿਓ।
ਬਾਈ ਜੀ ਗੱਲ ਇਹ ਹੈ, ਸਰਪੰਚੀ ਦੀ ਚੋਣ ਦਾ ਟਾਈਮ ਚੱਲ ਰਿਹਾ। ਸਾਡੇ ਪਿੰਡ ਤੋਂ ਮੈਂ ਸਰਪੰਚੀ ਦੇ ਉਮੀਦਵਾਰ ਵਜੋਂ ਜੀ ਆਪਣੇ ਪੇਪਰ ਫਿਲ ਕੀਤੇ ਸੀਗੇ ਤੇ ਮੇਰੇ ਨਾਲ ਮੇਰੇ ਪਿੰਡ ਤੋਂ ਪੰਜ ਮੇਰੇ ਪੰਚ ਸੀਗੇ। ਮੇਰੇ ਅਗੇਂਸਟ ਇੱਕ ਫਾਈਲ ਸਰਪੰਚੀ ਦੀ ਸਬਮਿਟ ਹੋਈ ਸੀਗੀ ਜੀ ਤੇ ਇੱਕ ਸਾਡੇ ਪੰਚ ਦੇ ਅਗੇਂਸਟ ਇੱਕ ਫਾਈਲ ਪੰਚੀ ਦੀ ਸਬਮਿਟ ਹੋਈ ਸੀਗੀ। ਮੈਂ ਸਵੇਰੇ ਤਕਰੀਬਨ ਸਾਢੇ ਦਸ ਵਜੇ ਸੈਂਟਰ ਪਹੁੰਚ ਗਿਆ ਸੀਗਾ। ਸਾਢੇ ਦਸ ਵਜੇ ਤੋਂ ਪ੍ਰਕਿਰਿਆ ਇਹ ਚਾਲੂ ਰਹੀ ਜੀ। ਸਾਢੇ ਤਿੰਨ ਵਜੇ ਜਦੋਂ ਮੈਨੂੰ ਇੱਕ ਅਧਿਕਾਰੀ ਦਾ ਫੋਨ ਆਉਂਦਾ ਹੈ ਕਿ ਸੱਭਰਵਾਲ ਮੈਨੂੰ ਮਿਲ ਕੇ ਜਾਓ, ਤੇ ਮੈਂ ਉਹਨਾਂ ਨੂੰ ਮਿਲਦਾ, ਉਹ ਕਹਿੰਦੇ ਕਿ ਸਾਡੇ ਤੇ ਬਹੁਤ ਪ੍ਰੈਸ਼ਰ, ਅਸੀਂ ਤੇਰੇ ਪੇਪਰ ਭਰਨੇ ਨਹੀਂ। ਮੈਂ ਕਿਹਾ ਜੀ ਮੈਨੂੰ ਨਾ ਭਰਨੇ ਦਾ ਰੀਜ਼ਨ ਦਿਓ। ਉਹ ਕਹਿ ਰਹੇ ਨੇ ਜੀ ਸਾਡੇ ਤੇ ਪੋਲੀਟੀਕਲ ਬਹੁਤ ਪ੍ਰੈਸ਼ਰ ਆ, ਜਾਂ ਤਾਂ ਤੈਨੂੰ ਆਮ ਆਦਮੀ ਪਾਰਟੀ ਜੁਆਇਨ ਕਰਨੀ ਪਵੇਗੀ ਜਾਂ ਤੈਨੂੰ ਆਪਣੇ ਪੇਪਰ ਵਾਪਸ ਕਰਨੇ ਪੈਣਗੇ, ਨਹੀਂ ਤਾਂ ਅਸੀਂ ਤੇਰੇ ਪੇਪਰ ਕੈਂਸਲ ਕਰ ਦਾਂਗੇ।
ਇਹ ਕੌਣ ਕਹਿ ਰਿਹਾ ਸੀ ਤੁਹਾਨੂੰ? ਕਿਹੜੇ ਅਫਸਰ ਨੇ ਫੋਨ ਕੀਤਾ ਸੀਗਾ?
ਇਹ ਐਸਡੀਐਮ ਸਾਹਿਬ ਨੇ।
ਹੂੰ ਇਹ ਤੁਹਾਡੇ ਕੋਲ ਕੋਈ ਰਿਕਾਰਡ ਵੀ ਹੈ ਇਹਦਾ ਕਿ ਬਸ ਵਰਬਲੀ ਗੱਲ ਹੋ ਗਈ ਜਾਂ ਫੋਨ ਦੇ ਉੱਤੇ?
ਨਹੀਂ, ਗੱਲ ਫੋਨ ਤੇ ਹੀ ਹੋਈ ਆ, ਮੈਂ ਆਫਿਸ ਵੀ ਗਿਆ ਤੇ ਉਹ ਮੈਨੂੰ ਕਹਿੰਦੇ ਕਿ ਮੇਰੇ ਪਰ ਬਹੁਤ ਪ੍ਰੈਸ਼ਰ ਆ। ਮੈਂ ਫਿਰ ਆਪਣੇ ਬੌਸ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਨੂੰ ਕਾਲ ਕੀਤੀ। ਮੈਂ ਕਿਹਾ ਕਿ ਸਰ ਇੱਦਾਂ ਇੱਦਾਂ ਗੱਲ ਆ ਕਿ ਮੈਨੂੰ ਦਬਾਅ ਬਹੁਤ ਪੈ ਰਿਹਾ ਕਿ ਮੈਂ ਪਿੱਛੇ ਨਹੀਂ ਹਟਣਾ, ਤੇ ਉਹਨਾਂ ਨੇ ਗੱਲਬਾਤ ਕੀਤੀ ਅਫਸਰਾਂ ਦੇ ਨਾਲ। ਉਸ ਤੋਂ ਬਾਅਦ ਜੀ ਮੇਰੇ ਪੇਪਰ ਸਬਮਿਟ ਵੀ ਹੋ ਗਏ ਤੇ ਮੈਂ ਪੂਰੀ ਆਪਣੀ ਪੰਚਾਇਤ ਦੇ ਪੇਪਰ ਸਬਮਿਟ ਕਰਵਾਏ। ਤਕਰੀਬਨ ਸੱਤ ਵੱਜ ਕੇ ਪੈਂਤੀ ਮਿੰਟ ਤੇ ਸਭ ਤੋਂ ਲਾਸਟ ਫਾਈਲ ਸਾਡੀ ਮੇਰੇ ਪੰਚ ਦੀ ਜਿਹੜੀ ਸਬਮਿਟ ਹੋਣੀ ਸੀਗੀ, ਉਹ ਕਰਵਾ ਕੇ ਅਸੀਂ ਉੱਥੇ ਦਾ ਗਰਾਊਂਡ ਖਾਲੀ ਕੀਤਾ। ਮੈਂ ਮੇਰੇ ਨਾਲ ਮੇਰਾ ਪਿੰਡ ਬਾਮਾ ਕੁਲੀਆ ਪੈਂਦਾ, ਉਹਦੀ ਪੰਚਾਇਤ ਉਹ ਆਪਣੇ ਪੇਪਰ ਉਹ ਵੀ ਮੇਰੇ ਨਾਲ ਸੀਗੀ, ਫਿਰੋਜ਼ਪੁਰ ਦੀ ਪੰਚਾਇਤ ਵੀ ਮੇਰੇ ਨਾਲ ਸੀਗੀ। ਉੱਥੋਂ ਪੇਪਰ ਫਿਲ ਕਰਨ ਤੋਂ ਬਾਅਦ ਅਸੀਂ ਜਦੋਂ ਲੌਕ ਕਰ ਦਿੱਤਾ ਗਿਆ ਤੇ ਅਸੀਂ ਸੱਤ ਵੱਜ ਕੇ ਪੈਂਤੀ ਮਿੰਟ ਤੇ ਬਾਹਰ ਆ ਗਏ। ਉਦੋਂ ਮੈਂ ਉਹਨਾਂ ਨੂੰ ਪੁੱਛਿਆ ਕਿ ਮੇਰੇ ਪਿੰਡ ਦੀਆਂ ਕਿੰਨੀਆਂ ਫਾਈਲਾਂ ਸਬਮਿਟ ਹੋਈਆਂ ਨੇ। ਉਹਨਾਂ ਦੁਆਰਾ ਦੋ ਸਰਪੰਚੀ ਦੀਆਂ ਤੇ ਛੇ ਪੰਚੀ ਦੀਆਂ, ਟੋਟਲ ਅੱਠ ਫਾਈਲਾਂ ਸੀਗੀਆਂ ਜੋ ਸਾਡੇ ਸਾਹਮਣੇ ਹੋਈਆਂ ਸੀਗੀਆਂ, ਅੱਠ ਦੀਆਂ ਅੱਠੋਂ ਫਾਈਲਾਂ।
ਟੋਟਲ ਅੱਠ ਫਾਈਲਾਂ ਹੋ ਗਈਆਂ। ਉਸ ਤੋਂ ਬਾਅਦ ਕੋਈ ਫੜ ਵੀ ਨਹੀਂ ਸਕਦਾ।
ਕੋਈ ਫਾਈਲ ਕੋਈ
ਜਿਹੜਾ ਤਿੰਨ ਵਜੇ ਦਾ ਸਮਾਂ ਸੀਗਾ, ਉੱਥੋਂ ਤੱਕ ਤੁਸੀਂ ਇਹ ਫਾਈਲਾਂ ਸਬਮਿਟ ਕਰਾਈਆਂ ਤੇ ਉਹ ਅੱਠ ਫਾਈਲਾਂ ਸੀਗੀਆਂ, ਉਸ ਤੋਂ ਬਾਅਦ ਫਿਰ ਕੀ ਹੋਇਆ?
ਜਿਹੜਾ ਚੋਣ ਕਮਿਸ਼ਨ ਦਾ ਰੂਲ ਹੈ ਜੀ ਕਿ ਤਿੰਨ ਵਜੇ ਜਿਹੜਾ ਬੰਦਾ ਗੇਟ ਐਂਟਰ ਕਰ ਗਿਆ, ਸਿਰਫ ਉਹਦੀ ਫਾਈਲ ਸਬਮਿਟ ਹੋਏਗੀ, ਚਾਹੇ ਰਾਤ ਦੇ ਦਸ ਵੱਜ ਜਾਣ। ਤਿੰਨ ਵਜੇ ਤੋਂ ਬਾਅਦ ਉਸ ਗੇਟ ਤੋਂ ਕਿਸੇ ਨੂੰ ਐਂਟਰੀ ਨਹੀਂ ਦਿੱਤੀ ਜਾਏਗੀ। ਤੇ ਮੈਂ ਉੱਥੋਂ ਤਕਰੀਬਨ ਸੱਤ ਵੱਜ ਕੇ ਪੈਂਤੀ ਮਿੰਟ ਤੇ ਸਾਢੇ ਸੱਤ ਵਜੇ ਨਿਕਲਿਆ ਜੀ। ਉਸ ਦਰਮਿਆਨ ਸਾਰਾ ਉਹ ਖਾਲੀ ਹੋ ਚੁੱਕਿਆ ਸੀਗਾ। ਖਾਲੀ ਹੋਣ ਤੋਂ ਬਾਅਦ ਅਸੀਂ ਆ ਗਏ ਤੇ ਸਾਨੂੰ ਰਾਤੀ ਸਵਾ ਨੌ ਵਜੇ ਫੋਨ ਆ ਰਿਹਾ ਕਿ ਮੇਰੀ ਵਿਰੋਧੀ ਪਾਰਟੀ, ਜੋ ਕਿ ਇਹ MLA ਦੇ ਨੇੜੇ ਆ,
ਕਿਹੜੀ ਪਾਰਟੀ, ਕੌਣ MLA?
ਇਹ MLA ਝਾੜੂ ਪਾਰਟੀ ਤੋਂ ਡਾਕਟਰ ਚਰਨਜੀਤ ਸਿੰਘ, ਠੀਕ ਹੈ ਜੀ, ਤੇ ਸਾਡੇ ਪਿੰਡ ਤੋਂ ਸਤੀਸ਼ ਕੁਮਾਰ ਸੱਭਰਵਾਲ, ਉਹਨਾਂ ਨੇ ਉਹਨਾਂ ਦਾ ਬੇਟਾ ਦੀਪ ਮਨੀ, ਇਹਨਾਂ ਨੇ ਜੀ ਰਾਤ ਦੇ ਪੌਣੇ ਨੌ ਵਜੇ, ਨੌ ਵਜੇ ਦੇ ਤਕਰੀਬਨ ਇਹ ਫਾਈਲ ਲੈ ਕੇ ਉੱਥੇ ਜਾਂਦੇ ਨੇ ਤੇ ਫਾਈਲ ਲਿਜਾ ਕੇ ਫਾਈਲ ਸਬਮਿਟ ਕਰਦੇ ਨੇ। ਸਾਡੇ ਦੁਆਰਾ ਅਸੀਂ ਤਾਂ ਸੱਤ ਪੈਂਤੀ ਦੇ ਰੂਲ ਦੇ ਅਕੋਰਡਿੰਗ ਆਪਣੀ ਫਾਈਲਾਂ ਸਬਮਿਟ ਕਰਵਾ ਕੇ ਅੱਠ ਫਾਈਲਾਂ ਅਸੀਂ ਆਪਣੇ ਘਰ ਆ ਗਏ। ਉਦੋਂ ਬਾਅਦ ਇਹ ਬੰਦੇ ਕਿੱਦਾਂ ਐਂਟਰੀ ਕਰਦੇ ਨੇ, ਕਿਹੜੀ ਐਡੀ ਇਹਨਾਂ ਦੀ ਅਪਰੋਚ ਹੋ ਗਈ ਕਿ ਇਹਨਾਂ ਨੂੰ ਉੱਥੇ ਸਾਰੀ ਗਾਈਡਲਾਈਨ ਨੂੰ ਸਾਈਡ ਕਰ ਦਿੱਤਾ ਜਾਂਦਾ ਤੇ ਇਹਨਾਂ ਦੀ ਫਾਈਲ ਨੂੰ ਸਬਮਿਟ ਕਰ ਲਿਆ ਜਾਂਦਾ।
ਕਿਸ ਅਕੋਰਡਿੰਗ ਕੀਤਾ ਜਾਂਦਾ? ਜੇ ਸਾਨੂੰ ਇਹ ਕੋਈ ਇਤਰਾਜ਼ ਨਹੀਂ ਕਿ ਇਹਨਾਂ ਦੀ ਫਾਈਲ ਨੂੰ ਸਬਮਿਟ ਲੇਟ ਕਿਉਂ ਕੀਤਾ ਗਿਆ, ਮੈਨੂੰ ਇਤਰਾਜ਼ ਇਸ ਗੱਲ ਦਾ, ਇਹਨਾਂ ਦੀ ਫਾਈਲ ਸਬਮਿਟ ਕੀਤੀ ਹੈ ਤਾਂ ਇਹ ਇਲੈਕਸ਼ਨ ਲੜਨ ਮੇਰੇ ਵਿਰੁੱਧ। ਜੇ ਐਮਐਲਏ ਦੇ ਇਹਨਾਂ ਦੇ ਹੱਕ 'ਚ ਜ਼ੋਰ ਲਾਣਾ ਤਾਂ ਲਾਵੇ, ਮੇਰੇ ਪਿੰਡ ਆਵੇ, ਮੇਰੇ ਪਿੰਡ 'ਚ ਵੋਟਾਂ ਮੰਗੇ। ਜੇ ਪਿੰਡ ਵਾਲਿਆਂ ਨੂੰ ਮੈਂ ਸਹੀ ਹੋਇਆ ਤਾਂ ਪਿੰਡ ਮੈਨੂੰ ਵੋਟ ਪਾਏਗਾ, ਜੇ ਪਿੰਡ ਨੂੰ ਵਿਰੋਧੀ ਧਿਰ ਸਹੀ ਹੋਈ ਤਾਂ ਪਿੰਡ ਨੂੰ ਉਹਨਾਂ ਨੂੰ ਵੋਟ ਪਾ ਦੇਗਾ। ਇਹ ਲੋਕਤੰਤਰ ਆ, ਲੋਕਾਂ ਨੂੰ ਪੂਰਾ ਹੱਕ ਆ, ਪਰ ਇਹ ਕਿਸੇ ਦਾ ਹੱਕ ਨਹੀਂ ਆ ਕਿ ਇੱਕ ਐਮਐਲਏ ਆਪਣੀ ਜ਼ੋਰ ਅਜ਼ਮਾਇਸ਼ ਕਰੇ ਕਿ ਇਸ ਬੰਦੇ ਦੇ ਪੇਪਰ ਰੱਦ ਕਰੋ ਤੇ ਮੇਰੇ ਬੰਦੇ ਨੂੰ ਬਿਨਾਂ ਇਲੈਕਸ਼ਨ ਤੇ ਸਰਪੰਚ ਬਣਾਓ।
ਇਹ ਤੁਸੀਂ ਕਿਵੇਂ ਕਹਿ ਰਹੇ ਹੋ? ਤੁਹਾਡੇ ਕੋਲ ਕੀ ਇਫੈਕਟ ਹੈ ਕਿ MLA ਨੇ ਕਿਹਾ ਹੋਣਾ, SDM ਕਹਿ ਰਿਹਾ ਕਿ ਇਸ ਚੀਜ਼ਾਂ ਕਰੋ ਨਹੀਂ ਤਾਂ ਆਮ ਆਦਮੀ ਪਾਰਟੀ ਜੁਆਇਨ ਕਰੋ? ਕੀ ਫੈਕਟ ਹੈ ਇਹਦੇ, ਸੱਚਾਈ ਕੀ ਹੈ,
ਬਾਈ ਬਾਈ ਜੀ, ਇਹ ਐਮਐਲਏ ਇਹ ਇੱਕ ਵਾਰ ਨਹੀਂ, ਮੇਰੇ ਨਾਲ ਚਾਰ ਇਨਸੀਡੈਂਟਸ ਹੋ ਚੁੱਕੇ ਨੇ।
ਕਿਹੜੇ ਇਨਸੀਡੈਂਟ ਨੇ ਉਹ ਵੀ ਦੱਸੋ ਸਾਨੂੰ।
ਇਸ ਤੋਂ ਪਹਿਲਾਂ ਇੱਕ ਧਰਨੇ ਦੇ ਵਿੱਚ ਇਹਨੇ ਪੁਲਿਸ ਦੁਆਰਾ ਮੈਨੂੰ ਚੁਕਾਉਣ ਦੀ ਕੋਸ਼ਿਸ਼ ਕੀਤੀ ਗਈ, ਤਿੰਨ ਦਿਨ ਮੈਂ ਘਰੋਂ ਫਰਾਰ ਰਿਹਾ। ਮੇਰਾ ਹੋਟਲ ਸੀਗਾ ਬੇਲੇ, ਇਹਨੇ ਮੇਰਾ ਰੇਡਾ ਕਰਾ ਕਰਾ ਮੇਰਾ ਹੋਟਲ ਛਡਾ ਦਿੱਤਾ। ਹਰ ਪਾਸੇ ਉਹਦਾ ਪ੍ਰੈਸ਼ਰ ਆ ਮੇਰੇ ਤੇ ਕਿ ਜਾਂ ਤਾਂ ਇਹ ਆਮ ਆਦਮੀ ਪਾਰਟੀ ਜੁਆਇਨ ਕਰੇ ਜਾਂ ਪਿੱਛੇ ਹੋ ਜਾਵੇ। ਇਹ ਬੂਟਾ ਸਰਦਾਰ ਚਰਨਜੀਤ ਸਿੰਘ ਚੰਨੀ ਦਾ ਲਾਇਆ ਹੋਇਆ। ਇਹ ਐਮਐਲਏ ਕਿਹਾ ਕੋਈ ਵੀ ਐਮਐਲਏ ਨਾ ਇਸ ਬੰਦੇ ਨੂੰ ਖਰੀਦ ਸਕਦਾ ਤੇ ਨਾ ਝੁਕਾ ਸਕਦਾ, ਜਦੋਂ ਤੱਕ ਮੇਰੇ ਲੋਕ ਮੇਰੇ ਨਾਲ ਨੇ। ਮੈਂ ਬਲਾਕ ਸੰਮਤੀ ਦਾ ਮੈਂਬਰ ਰਿਹਾ ਪਿਛਲੀ ਟਰਮ ਦੇ ਵਿੱਚ, ਇਹ ਸਾਰਾ ਪਿੰਡ ਮੇਰਾ, ਤਿੰਨ ਪਿੰਡਾਂ ਦੇ ਬੰਦੇ ਵੀ ਖੜੇ ਨੇ, ਸਾਰਾ ਪਿੰਡ ਖੜਾ ਮੇਰਾ, ਤੇ ਮੇਰੇ ਤੇ ਕੋਈ ਵੀ ਏਰੀਏ ਦੇ ਵਿੱਚੋਂ ਇੱਕ ਵੀ ਬੰਦਾ ਐਲੀਗੇਸ਼ਨ ਲਾ ਦੇਵੇ ਇਸ ਬੰਦੇ ਦੇ ਉੱਤੇ ਰੁਪਏ ਦਾ ਕੋਈ ਰਿਸ਼ਵਤ ਦਾ ਜਾਂ ਕੋਈ ਕਿਸੇ ਤਰ੍ਹਾਂ ਦਾ ਵੀ, ਤੇ ਮੈਂ ਰਾਜਨੀਤੀ ਛੱਡ ਦਾਂਗਾ। ਨਹੀਂ, ਮੈਂ ਇਸ ਐਮਐਲਏ ਦੇ ਵਿਰੁੱਧ ਜਿੰਨੇ ਬੰਦੇ ਕਹੋ ਉਨੇ ਬੰਦੇ ਖੜੇ ਕਰਦਾ। ਨਹੀਂ, ਇਹ ਐਮਐਲਏ ਗੁਰੂ ਘਰ ਚੜੇ ਮੇਰੇ ਨਾਲ, ਕਤਲਗੜ੍ਹ ਸਾਹਿਬ ਇਤਿਹਾਸਕ ਧਰਤੀ ਚਮਕੌਰ ਸਾਹਿਬ ਆ, ਇਹ ਚੜੇ ਕਿ ਇਹਦਾ ਇਹ ਨਹੀਂ ਚਾਹੁੰਦਾ ਮੈਨੂੰ ਰਗੜਨਾ। ਤੇ ਪਰ ਪਰ ਆਪ ਮੈਂ ਇਹਨੂੰ ਖੁੱਲੇ ਸ਼ਬਦਾਂ ਦੇ ਵਿੱਚ ਇੱਕ ਗੱਲ ਕਹਿਣਾ ਕਿ ਇਹਦੇ ਚ ਇੰਨੀ ਇਹ ਐਮਐਲਏ ਜ਼ਰੂਰ ਆ, ਪਰ ਇਹਦੇ ਚ ਐਡੀ ਪਾਵਰ ਨਹੀਂ ਕਿ ਇਹ ਸੱਭਰਵਾਲ ਨੂੰ ਖਰੀਦ ਲਵੇ ਜਾਂ ਮੁਚਾ ਜਾਵੇ। ਜਦੋਂ ਤੱਕ ਇਸ ਜਾਨ ਚ ਸਵਾਸ ਨੇ, ਆਪਾਂ ਚਰਨਜੀਤ ਸਿੰਘ ਚੰਨੀ ਦੇ ਨਾਲ ਰਹੇ ਆ ਤੇ ਨਾਲ ਰਹਾਂਗੇ।
ਅੱਛਾ ਬਈ, ਇਹ ਜਿਹੜੀਆਂ ਸਾਰੀਆਂ ਗੱਲਾਂ ਹੋਈਆਂ, ਤੁਸੀਂ MLA ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਕਿ ਕਿਉਂ ਪ੍ਰੈਸ਼ਰ ਕ੍ਰੀਏਟ ਕੀਤਾ ਜਾ ਰਿਹਾ, ਕਿਉਂ SDM ਨੂੰ ਕਿਹਾ ਜਾ ਰਿਹਾ, ਕਿਉਂ ਜਿਹੜੀ ਇਹ ਫਾਈਲ ਫਿਰ ਤੋਂ ਇਸ ਤਰੀਕੇ ਨਾਲ ਲਾਈ ਗਈ ਹੈ, ਇਹ ਸਾਰੀਆਂ ਗੱਲਾਂ ਕਰਨ ਦੀ ਕੋਸ਼ਿਸ਼ ਕੀਤੀ ਜਾਂ ਫਿਰ ਤੁਸੀਂ ਜਿਵੇਂ ਕੋਰਟ ਦਾ ਜ਼ਿਕਰ ਕਰ ਰਹੇ ਸੀ ਕਿ ਮੈਂ ਕੋਰਟ ਵੱਲ ਮੂਵ ਹੋਵਾਂਗਾ?
ਮੈਂ ਬਾਈ ਜੀ ਹਾਈ ਕੋਰਟ ਜਾ ਰਿਹਾ ਇਸ ਗੱਲ ਦੇ ਹੱਕ 'ਚ। ਇੱਕ ਇੱਥੇ ਸਾਡੇ ਏਰੀਏ ਚਮਕੌਰ ਸਾਹਿਬ ਦਾ ਐਮਸੀ ਹੈ ਜੀ ਸੁਖਬੀਰ, ਉਹ ਆਪਣੇ ਆਪ ਨੂੰ ਬਹੁਤ ਨੇੜੇ ਦਾ ਸਮਝਦਾ ਐਮਐਲਏ ਦਾ। ਇਹ ਸਾਰਾ ਪ੍ਰੋਪੋਗੰਡਾ ਉਹਦੇ ਦੁਆਰਾ ਕ੍ਰੀਏਟ ਕੀਤਾ ਗਿਆ ਜੀ, ਕਿਉਂਕਿ ਉਹਨੂੰ ਇਹ ਆ ਕਿ ਪਤਾ ਨਹੀਂ ਉਹਦੇ ਮਨ 'ਚ ਮੇਰੇ ਲਈ ਕੀ ਆ ਕੀ ਨਹੀਂ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਗੱਲ ਕਲੀਅਰ ਕਰ ਦੇਣਾ ਚਾਹੁੰਦਾ, ਇਨ ਫਿਊਚਰ ਮੇਰੇ ਤੇ ਹਮਲਾ ਵੀ ਹੋ ਸਕਦਾ, ਮੇਰੀ ਜਾਨ ਨੂੰ ਵੀ ਖਤਰਾ।
ਕਿਉਂ ਅਜਿਹਾ ਕਿਉਂ ਲੱਗਦਾ ਤੁਹਾਨੂੰ?
ਭਾਜੀ ਇਹ ਇਹ ਜਿਹੜੇ ਮੇਰੀ ਵਿਰੋਧੀ ਧਿਰ ਆ, ਇਹ ਬੰਦੇ ਪਹਿਲਾਂ ਤਿੰਨ ਸੌ ਸੱਤ ਤੇ ਜ਼ਮਾਨਤ ਤੇ ਆਏ ਹੋਏ ਨੇ। ਮੈਂ ਜੇ ਮੇਰੀ ਜਾਨ ਨੂੰ ਕੁਝ ਹੁੰਦਾ ਜਾਂ ਮੇਰੇ ਪਰਿਵਾਰ ਨੂੰ ਕੁਝ ਹੁੰਦਾ ਜਾਂ ਮੇਰੇ ਕਿਸੇ ਵੀ ਸਪੋਰਟਰ ਜੀ ਨੂੰ ਕੁਝ ਹੁੰਦਾ, ਤਾਂ ਸਿੱਧਾ ਸਿੱਧਾ ਉਹਦਾ ਜ਼ਿੰਮੇਵਾਰ MLA Chamkaur Sahib, Sukhbir MC Chamkaur Sahib ਤੇ ਸਤੀਸ਼ ਕੁਮਾਰ ਸੱਭਰਵਾਲ, ਉਹਦੇ ਦੋਨੇ ਬੇਟੇ ਤੇ ਉਹਦਾ ਪੋਤਾ ਹੋਣਗੇ। ਇਹ ਮੈਂ ਆਪਣੇ ਲੈਟਰ 'ਚ ਲਿਖ ਕੇ ਮੈਂ ਡੀਜੀਪੀ ਪੰਜਾਬ ਨੂੰ ਵੀ, ਮੈਂ ਚੋਣ ਕਮਿਸ਼ਨ ਨੂੰ ਵੀ ਸ਼ਿਕਾਇਤ ਕਰ ਚੁੱਕਿਆ ਤੇ ਡੀਜੀਪੀ ਪੰਜਾਬ ਨੂੰ ਵੀ ਕਰ ਚੁੱਕਿਆ।
ਜਿਹੜੇ ਤਿੰਨ ਸੌ ਸੱਤ ਦੀ ਗੱਲ ਕਰ ਰਹੇ ਹੋ, ਉਹ ਬੰਦੇ ਕੌਣ ਨੇ, ਉਹਨਾਂ ਦੇ ਉੱਤੇ ਕਿਹੜੇ ਕੇਸ ਸੀਗੇ?
ਤਿੰਨ ਸੌ ਸੱਤ ਦਾ ਕੇਸ ਸੀਗਾ ਜੀ, ਉਹ ਜ਼ਮਾਨਤ ਤੇ ਨੇ ਉਹਨਾਂ, ਉਹ ਤੇ ਐਮਐਲਏ ਮਿਲ ਕੇ ਮੈਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਨੇ।
ਉਹ ਇੱਥੋਂ ਪਿੰਡ ਦੇ ਨੇ? ਉਹ
ਬਿਲਕੁਲ ਪਿੰਡ ਦੇ ਨੇ ਜੀ, ਸਾਡੇ ਘਰਾਣੇ ਚੋਂ ਨੇ, ਬਿਲਕੁਲ ਪਿੰਡ ਦੇ ਨੇ।
ਪਹਿਲਾਂ ਕਾਂਗਰਸ ਪਾਰਟੀ ਨਾਲ ਸੰਬੰਧਿਤ, ਜਿਹੜੀ ਪਾਰਟੀ ਦੀ ਸਰਕਾਰ ਉਹ ਉਹਨਾਂ ਨਾਲ ਸੰਬੰਧਿਤ ਨੇ ਜੀ। ਹੁਣ ਉਹਨਾਂ ਨੇ ਇਸ MLA ਨਾਲ ਯਾਰੀ ਲਾਈ ਹੈ। ਸਾਨੂੰ ਨਹੀਂ ਪਤਾ ਕਿ ਉਹਨੂੰ ਪਾਰਟੀ ਫੰਡ ਦਿੱਤਾ, ਸਾਨੂੰ ਨਹੀਂ ਪਤਾ ਕੀ ਕੀਤਾ, ਪਰ ਉਹਨਾਂ ਦੁਆਰਾ ਮੇਰੇ ਤੇ ਪੂਰਾ ਪ੍ਰੈਸ਼ਰ ਆ ਕਿ ਇਹ ਵੀ ਹੋ ਸਕਦਾ ਕਿ ਮੇਰੀ ਉਹ ਜਾਨ ਵੀ ਲੈ ਸਕਦੇ ਨੇ, ਮੈਨੂੰ ਖਤਰਾ ਹੈ। ਮੈਂ ਡੀਜੀਪੀ ਸਾਹਿਬ ਨੂੰ, ਪੰਜਾਬ ਸਰਕਾਰ ਨੂੰ ਇਹ ਇਹ ਰਿਕੁਐਸਟ ਕਰਦਾ ਕਿ ਮੇਰੀ ਜੋ ਵੀ ਮੈਂ ਤੁਹਾਨੂੰ ਐਪਲੀਕੇਸ਼ਨ ਦਿੱਤੀ ਆ ਤੇ ਉਹਦੇ ਤੇ ਕਾਰਵਾਈ ਤੁਰੰਤ ਕੀਤੀ ਜਾਵੇ। ਜੋ ਹੱਕ ਆ ਮੇਰਾ, ਮੈਂ ਪਿੰਡ 'ਚ ਇਲੈਕਸ਼ਨ ਲੜਨ ਦਾ ਚਾਹਵਾਨ ਆ, ਇਹਨਾਂ ਨੇ ਫਾਈਲ ਸਬਮਿਟ ਕਰਾਈ ਆ, ਇਹ ਇਲੈਕਸ਼ਨ ਕਰਾਉਣ ਮੇਰੇ ਪਿੰਡ। ਜੇ ਮੇਰਾ ਪਿੰਡ ਉਹਨਾਂ ਦੇ ਹੱਕ 'ਚ ਹੋਇਆ ਤਾਂ ਭੁਗਤ ਜੇਗਾ, ਉਹ ਸਰਪੰਚ ਬਣ ਜਾਣਗੇ। ਪਰ ਜੇ ਇਹ ਕਹਿਣ ਧੱਕੇ ਨਾਲ ਮੇਰੀ ਜਾਨ ਚਲੇ ਜੇਗੀ, ਪਰ ਮੈਂ ਸਰਪੰਚ ਤਾਂ ਦੂਰ ਉਹਨਾਂ ਨੂੰ ਪੰਚ ਵੀ ਨਹੀਂ ਬਣਨ ਦੇਵਾਂਗਾ।
ਬਿਲਕੁਲ, ਤਾਂ ਇਹਨਾਂ ਨੇ ਫਾਈਲ ਸਬਮਿਟ ਕੀਤੀ ਸੀਗੀ, ਤਾਂ ਪਿੰਡ ਦੇ ਵੀ ਲੋਕ ਨਾਲ ਨੇ, ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਜਿਵੇਂ ਕਹਿ ਰਹੇ ਨੇ ਕਿ ਧੱਕਾ ਕੀਤਾ ਜਾ ਰਿਹਾ ਝਾੜੂ ਸਰਕਾਰ ਵੱਲੋਂ, ਤੁਹਾਨੂੰ ਕਿਉਂ ਲੱਗਦਾ ਕਿ ਧੱਕਾ ਕੀਤਾ ਜਾ ਰਿਹਾ? ਇਹ ਕਹਿ ਰਹੇ ਕਿ ਵੀ ਇਸ ਤਰੀਕੇ ਦੇ ਨਾਲ ਧਮਕੀਆਂ ਵੀ ਨੇ, ਇਸ ਤਰੀਕੇ ਨਾਲ ਮੈਨੂੰ ਥ੍ਰੈਟ ਵੀ ਹੋ ਸਕਦਾ ਹੈ, ਮਾਰ ਵੀ ਸਕਦੇ ਨੇ।
ਬਾਈ ਜੀ, ਪਹਿਲਾਂ ਤਾਂ ਤੁਹਾਨੂੰ, ਤੁਹਾਡੇ ਸਰੋਤਿਆਂ ਨੂੰ, ਪੰਜਾਬ ਵਾਸੀਆਂ ਨੂੰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੇਰਾ ਨਾਮ ਗੁਰਬਚਨ ਸਿੰਘ ਹੈ, ਮੈਂ ਇੱਕ ਸੂਬੇਦਾਰ ਰਿਟਾਇਰ ਹਾਂ, ਇੱਕ ਜ਼ਿੰਮੇਵਾਰ ਨਾਗਰਿਕ। ਮੈਂ ਜੋ ਅੱਖੀ ਦੇਖੀ ਗੱਲ ਹੈ ਨਾ, ਮੈਂ ਉਹ ਗੱਲ ਕਰਾਂਗਾ ਤੁਹਾਡੇ ਨਾਲ। ਇਸ ਗੱਲ ਦੇ ਜ਼ਰੀਏ ਮੈਂ ਪੂਰੇ ਪੰਜਾਬ ਨੂੰ ਇੱਕ ਸੁਨੇਹਾ ਵੀ ਦੇਣਾ ਚਾਹੁੰਦਾ ਹਾਂ। ਵੀਰ ਜੀ, ਇਹ ਗੱਲ ਪੰਚਾਇਤੀ ਚੋਣਾਂ ਤੱਕ ਸੀਮਿਤ ਨਹੀਂ ਹੈਗੀਆਂ। ਮੈਂ ਇੱਥੇ ਤੱਕ ਸੁਨੇਹਾ ਦੇਣਾ ਚਾਹੁੰਦਾ, ਇਹਨਾਂ ਲੀਡਰਾਂ ਮਗਰ ਲੱਗ ਕੇ ਆਪਾਂ ਆਪਣੇ ਪਿੰਡਾਂ ਦਾ ਮਾਹੌਲ ਨਾ ਖਰਾਬ ਕਰੀਏ। ਅੱਜ ਤੁਸੀਂ ਦੇਖ ਰਹੇ ਹੋ, ਕੈਮਰਾ ਘੁਮਾ ਕੇ ਦੇਖ ਲਓ, ਅੱਜ ਹਰ ਪਿੰਡ ਤੋਂ ਆਪਣਾ ਦੁੱਖ ਲੈ ਕੇ ਆਇਆ ਹੋਇਆ, ਆਪਣੇ ਇੱਕ ਕਸਕ ਹੈ, ਇੱਕ ਚੀਜ਼ ਹੈ। ਉਹ ਚੀਜ਼ ਕੀ ਹੈ? ਅਸੀਂ ਇਹਨਾਂ ਜਿਹੜੇ ਨੇਤਾ ਇਹਨਾਂ ਦੇ ਹੱਥੋਂ ਖੱਜਲ ਹੋ ਰਹੇ ਹਾਂ, ਸਾਡੇ ਤੇ ਪ੍ਰੈਸ਼ਰ ਪਾਇਆ ਜਾ ਰਿਹਾ। ਹੁਣ ਰਹੀ ਗੱਲ ਜਿਹੜੀ ਮੈਂ ਅੱਖੀ ਦੇਖੀ ਹੈ, ਹੁਣ ਤੱਕ ਮੇਰਾ ਪਿੰਡ ਸ਼ੇਖੂਪੁਰ ਹੈ, ਇਹ ਸ਼੍ਰੀ ਚਮਕੌਰ ਸਾਹਿਬ ਤਹਿਸੀਲ ਦੇ ਔਰ ਬਲਾਕ ਦੇ ਅੰਡਰ ਆਉਂਦਾ ਹੈਗਾ। ਇਹਦੇ ਵਿੱਚ ਸਾਡੇ ਪਿੰਡ ਦੇ ਵਿੱਚ ਹੁਣ ਤੱਕ ਸਰਬਸੰਮਤੀ ਨਾਲ ਵੋਟਾਂ, ਸਰਬਸੰਮਤੀ ਨਾਲ ਸਰਪੰਚ ਚੁਣਦੇ ਰਹੇ, ਪੰਚਾਇਤ ਚੁਣਦੇ ਰਹੇ ਆ। ਇਹ ਵੀ ਜਿਹੜੇ ਹੁਣ ਇਹ ਤੋਂ ਰੋਹਿਤ ਤੋਂ ਇਲਾਵਾ ਜਿਹੜੇ ਦੂਸਰੇ ਨੇ, ਸਤੀਸ਼ ਸੱਭਰਵਾਲ ਜੀ, ਜਿਹੜੇ ਦਾਅਵਾ ਕਰਦੇ ਨੇ Sarpanchi ਦੀ, ਜਿਹੜੇ ਰੁਕਾਵਟ ਬਣਦੇ ਨੇ ਸਰਬਸੰਮਤੀ ਦੇ ਵਿੱਚ, ਇਹਨਾਂ ਨੂੰ ਪਹਿਲਾਂ ਤਿੰਨ ਵਾਰੀ ਪਿੰਡ ਸਰਬਸੰਮਤੀ ਨਾਲ ਬਣਾ ਚੁੱਕਾ।
ਅੱਛਾ, ਪਹਿਲਾਂ ਇਸ ਤੋਂ ਚੁਣ ਚੁੱਕੇ ਹੋ ਤਾਂ ਕੰਮ ਕੋਈ ਨਹੀਂ ਕੀਤਾ।
ਤਿੰਨ ਟ੍ਰੇਨਿਓਰ ਇਹਨਾਂ ਨੂੰ ਪੰਦਰਾਂ ਸਾਲ ਇਹਨਾਂ ਨੂੰ ਪਿੰਡ, ਖਾਸ ਕਰਕੇ ਸਤੀਸ਼ ਸੱਭਰਵਾਲ ਜੀ ਨੂੰ, ਜਦੋਂ ਗੱਲ ਆਉਂਦੀ ਹੈ ਫੀਮੇਲ ਦੀ, ਉਹਨਾਂ ਦੀ ਵਾਈਫ ਨੂੰ, ਇਹੀ ਪਿੰਡ ਐਸੇ ਗੁਰਦੁਆਰਾ ਸਾਹਿਬ ਵਿੱਚ ਸਰੋਪਾ ਪਾ ਚੁੱਕਾ।
ਅੱਛਾ, ਹੂੰ
ਇਹਨਾਂ ਦੀ ਇੱਥੇ ਜਦੋਂ ਮੀਟਿੰਗ ਹੋਈ ਹੈ, ਪਿੰਡ ਵਾਸੀਆਂ ਨੇ ਸਾਰਿਆਂ ਨੇ ਉਸ ਬੰਦੇ ਦੀ ਕਾਰਗੁਜ਼ਾਰੀ ਦੇਖ ਕੇ, ਦੇਖੋ ਮੈਂ ਜਦ ਜੇ ਤਾਂ ਮੈਂ ਨਿੱਜੀ ਚੱਲ ਗਿਆ ਆ, ਸੱਚ ਬੋਲ ਰਿਹਾ, ਮੇਰੇ ਕੋਲ ਪ੍ਰੂਫ ਨੇ, ਉਸ ਬੰਦੇ ਦੀ ਬੇਈਮਾਨੀਆਂ ਦੇਖ ਕੇ, ਉਸ ਬੰਦੇ ਦੀ ਪਿੰਡ ਵਿੱਚ ਕਾਰਗੁਜ਼ਾਰੀ ਦੇਖ ਕੇ ਕਿਸੇ ਨੇ ਉਹਨੂੰ ਸਰਪੰਚ ਬਣਾਉਣਾ ਨਹੀਂ ਚਾਹਿਆ ਜੀ।
ਕੀ ਬੇਈਮਾਨੀਆਂ ਕੀਤੀਆਂ ਉਹਨਾਂ ਨੇ?
ਜੇ ਤਾਂ ਨਿੱਜੀ ਤੌਰ ਤੇ ਆਉਂਦਾ, ਆੜਤ ਵਿੱਚ ਲਾ ਲਓ, ਬਹੁਤ ਕੀਤੀਆਂ ਹੋਈਆਂ ਨੇ। ਮੇਰੇ ਨਾਲ ਖੁਦ ਦੀ ਪੰਤਾਲੀ ਹਜ਼ਾਰ ਦੀ ਮੇਰੇ ਨਾਲ ਕੀਤੀ ਸੀਗੀ। ਮੈਂ ਬਾਈ ਜੀ ਸੱਚੀ ਗੱਲ, ਜਿੱਥੇ ਮਰਜ਼ੀ ਸਹੁੰ ਚੁੱਕ ਲਏ, ਠੀਕ ਹੈ ਜੀ। ਪਿੰਡ ਦੇ ਵਿੱਚ ਅਸੀਂ ਉਹਦੀ ਇੱਜ਼ਤ ਮਾਣ ਕਰਦੇ ਰਹੇ ਹਾਂ। ਪਿੰਡ ਦੇ ਵਿੱਚ ਸਾਰੇ ਜਣੇ ਉਹਨੂੰ ਪੁੱਛੋ ਤਾਂ ਸਹੀ ਵੀ ਪਿੰਡ ਦੇ ਵਿੱਚ ਤੇਰੇ ਕੋਲ ਫਸਲ ਕਿਉਂ ਨਹੀਂ ਗੇਰ ਰਹੇ, ਪਿੰਡ ਤੇ ਤੇਰੇ ਨਾਲ ਗੇੜਦੇ ਗੇੜਦੇ ਟੁੱਟ ਕਾਹਤੇ ਗਏ? ਅਗਰ ਤੁਸੀਂ ਬਾਈ ਜੀ ਕਿਤੇ ਪੁੱਛੋਗੇ, ਤੁਸੀਂ ਪਿੰਡ 'ਚ ਫਸਲ ਗੇੜਦੇ ਗੇੜਦੇ ਤੇਰੇ ਨਾਲ ਟੁੱਟ ਕਾਹਤੇ ਗਏ? ਅਸੀਂ ਬਹੁਤ ਇੱਜ਼ਤ ਦਿੱਤੀ ਜੀ। ਹੁਣ ਵੀ ਜੇ ਉਹ ਪਿੰਡ ਨੂੰ ਵਿਸ਼ਵਾਸ ਵਿੱਚ ਲੈਂਦੇ, ਪਰ ਸਾਨੂੰ ਅਫਸੋਸ ਇਹ ਹੈ, ਇਹ ਜਿਹੜਾ ਜ਼ਿਕਰ ਕਰ ਰਿਹਾ ਸੀ ਮੁੰਡਾ ਤਿੰਨ ਸੌ ਸੱਤ ਵਾਲਾ ਨਾ, ਉਹ ਵੀ ਇਹਦੇ ਕਰਕੇ ਹੀ ਹੋਇਆ ਸੀ, ਉਹ ਵੀ ਇਸੇ ਕਰਕੇ ਹੋਇਆ ਸੀ ਜਦੋਂ ਕਿ ਪਿੰਡ ਵਾਲਿਆਂ ਨੇ ਫੇਰ ਹੀ ਤਾਂ ਸਾਥ ਦਿੱਤਾ ਸੀ। ਗਲਤ ਹੁੰਦੇ ਹੋਏ ਵੀ ਦੇਖੋ, ਜਦ ਕੋਰਟ 'ਚ ਮਾਮਲਾ ਪਹੁੰਚਿਆ, ਗਲਤ ਸਾਬਤ ਤਾਂ ਫਿਰ ਉਹਨਾਂ ਨੇ ਕਰਨਾ, ਪਰ ਪਿੰਡ ਤੇ ਦੇਖ ਰਿਹਾ ਨਾ।
ਹੂੰ, ਬਿਲਕੁਲ। ਅੱਛਾ, ਅੱਜ ਇਹ ਇਕੱਠ ਹੋਇਆ, ਇੱਥੇ ਸਾਰੇ ਪਹੁੰਚੇ ਨੇ, ਬੱਚੇ ਵੀ ਪਹੁੰਚੇ ਨੇ ਤੇ ਰੋਹਿਤ ਦੇ ਹੱਕ 'ਚ ਆਏ ਨੇ ਸਾਰੇ ਵੀ ਸਰਪੰਚ ਇਹਨੂੰ ਬਣਾਉਣਾ ਰੋਹਿਤ ਨੂੰ, ਤੇ ਰੋਹਿਤ ਖੜਾ ਆਇਆ, ਰੋਹਿਤ ਚੰਗਾ ਬੰਦਾ, ਉਹ ਪਹਿਲਾਂ ਇਸ ਤਰੀਕੇ ਨਾਲ ਬੇਈਮਾਨੀਆਂ ਕਰਦਾ ਰਿਹਾ। ਕੀ ਲੱਗਦਾ ਕਿ ਜੇ ਉਹਨਾਂ ਨੇ ਇਕੱਠ ਕਰ ਲਿਆ, ਉਹਨਾਂ ਕੋਲ ਵੀ ਇੰਨੇ ਬੰਦੇ ਇਕੱਠੇ ਹੋ ਗਏ, ਫਿਰ ਉਹ ਕਹਿਣਗੇ ਤਾਂ ਸਾਡੀ ਚੜ੍ਹਤ ਆ, ਉਹ ਤਾਂ ਐਵੇਂ ਝੂਠ ਮਾਰਦੇ ਆ, ਉਹਨਾਂ ਕੋਲ ਤਾਂ ਬੇਬੁਨਿਆਦੀਆਂ ਗੱਲਾਂ ਨੇ।
ਬਾਈ ਜੀ, ਮੈਂ ਉਸੇ ਬੁਨਿਆਦ ਤੇ ਗੱਲ ਕਰ ਰਿਹਾ। ਜਿਹੜਾ ਇਹ ਇਕੱਠ ਤੁਸੀਂ ਦੇਖ ਰਹੇ ਹੋ, ਇਹ ਇਕੱਠ ਮੈਂ ਪਹਿਲਾਂ ਹੀ ਦੱਸ ਚੁੱਕਾ ਕਿ ਇੱਕ ਪੀੜ ਲੈ ਕੇ ਤੁਹਾਡੇ ਕੋਲ ਆਇਆ ਹੈਗਾ।
ਭਾਵੇਂ ਥੋੜ੍ਹੇ ਨੇ, ਭੀੜ ਹੈ।
ਥੋੜੇ ਨਹੀਂ ਹੈ, ਲੋਕ ਕੰਮਾਂ ਕਾਰਾਂ 'ਚ ਬਿਜੀ ਨੇ, ਲੋਕ ਕੰਮਾਂ ਕਰ, ਦੁਪਹਿਰ ਦਾ ਟਾਈਮ ਹੈ, ਜਨਾਨੀਆਂ ਤਾਂ ਉਹ ਵਿਚਾਰੀਆਂ ਲੇਡੀਜ਼ ਜਿਹੜੀਆਂ ਘਰਾਂ ਦੇ ਵਿੱਚੋਂ ਬਣਾ ਰਹੀ ਹੈ, ਰੋਟੀ ਬਣਾ ਰਹੀ ਹੈ, ਬੱਚੇ ਵੀ ਸੰਭਾਲ ਰਹੀ ਹੈ।
ਹੂੰ
ਕੋਈ ਫਸਲ ਸਾਡੀ ਮੰਡੀ ਵਿੱਚ ਤਾਂ ਫਸਲ ਰੁਲਦੀ ਹੈ, ਅੱਧੇ ਤਾਂ ਮੰਡੀ 'ਚ ਬੈਠੇ ਆ, ਚਾਰ ਚਾਰ ਪੰਜ ਪੰਜ ਦਿਨ ਹੋ ਗਏ। ਮੈਂ ਤਾਂ ਬੇਨਤੀ ਇਹ ਕਰ ਰਿਹਾ, ਜੋ ਮੈਂ ਕੱਲ੍ਹ ਦਾ ਦੇਖ ਰਿਹਾ, ਇੱਕ ਤਾਂ ਇਹ ਮੁੰਡੇ ਨੂੰ ਕਦੇ ਕੋਈ ਫੋਨ ਕਰਕੇ ਬੁਲਾ ਲੈਂਦਾ ਸੀ, ਹੁਣ ਕਿੱਥੇ ਜਾਂਦਾ ਸੀ ਉਹ ਇਹਨੂੰ ਪਤਾ। ਇਹਦੇ ਮੁਤਾਬਕ ਫੋਨ ਕਰਕੇ ਕਦੇ ਉੱਧਰ ਕਦੇ ਉੱਧਰ। ਸਾਡੀ ਅਸੀਂ ਪਹਿਲਾਂ ਚਲੇ ਗਏ ਸੀ, ਫਾਈਲਾਂ ਸਾਡੀਆਂ ਹੋ ਗਈਆਂ ਸੀ। ਮੈਂ ਖੁਦ ਉੱਥੋਂ ਕੋਈ ਸਾਢੇ ਛੇ ਵਜੇ ਜਾਂ ਛੇ ਵੀਹ ਦੇ ਕਰੀਬ ਤੇ ਮੈਂ ਉੱਥੋਂ ਨਿਕਲਿਆ ਹੈਗਾ।
ਅੱਛਾ, ਤੁਸੀਂ ਬੀਡੀਪੀਓ ਦਫ਼ਤਰ ਦੇ ਵਿੱਚੋਂ ਸਾਢੇ ਛੇ ਦੇ ਨੇੜੇ ਤੇੜੇ ਬਾਹਰ ਆਏ?
ਨਹੀਂ, ਬੀਡੀਪੀਓ ਦਫ਼ਤਰ ਨਹੀਂ, ਉੱਥੇ ਕੰਨਿਆ ਹਾਈ ਸਕੂਲ ਹੈਗਾ ਜਿਹਦੇ ਵਿੱਚ ਸਾਡੇ ਪਿੰਡ ਦੀਆਂ ਫਾਈਲਾਂ ਹੋਣੀਆਂ ਸੀਗੀਆਂ।
ਪਹਿਲਾਂ ਸੀ ਸਬਮਿਟ ਹੋ ਰਹੀਆਂ ਸੀ।
ਹਾਂ, ਕੰਨਿਆ ਹਾਈ ਸਕੂਲ ਦੇ ਉਹਦਾ ਗੇਟ ਜਿਹੜਾ ਉਹ ਤਿੰਨ ਵਜੇ ਵਾਕਈ ਬੰਦ ਹੋ ਗਿਆ ਗਿਆ। ਇੱਕ ਬੰਦਾ ਤਿੰਨ ਵਜੇ ਤੋਂ ਬਾਅਦ ਚ ਕਵਰਿੰਗ ਭਰਾਉਣ ਗਿਆ, ਉਹਦੇ ਤੇ ਅਸੀਂ ਆਬਜੈਕਸ਼ਨ ਲਾਇਆ, ਉਹ ਬੰਦਾ ਉਹਨਾਂ ਨੇ ਵਾਪਸ ਕੀਤਾ।
ਉਹ ਮੋੜਤਾ ਉਹਨਾਂ ਨਾਲ ਦੀ ਨਾਲ ਵੀ ਇਸ ਇਹ ਤੁਹਾਡੇ ਫਾਰਮ ਨਹੀਂ ਲੈਣੇ।
ਬਿਲਕੁਲ ਜੀ ਬਿਲਕੁਲ, ਉਹ ਬੰਦਾ ਮੋੜਿਆ।
ਹੂੰ
ਉਹ ਕੋਈ ਚਾਰ ਵਜੇ ਦੇ ਕਰੀਬ ਆਇਆ ਸੀਗਾ, ਉਹ ਵਾਪਸ ਮੋੜਿਆ ਸਾਡੇ ਇਤਰਾਜ਼ ਕਰਨ ਦੇ ਬਾਅਦ 'ਚ, ਕਿਉਂਕਿ ਉਹ ਉਹਨਾਂ ਨੂੰ ਕੁਝ ਕਹਿ ਕੇ ਆ ਗਿਆ।
ਹੂੰ
ਜਦੋਂ ਅਸੀਂ ਇਤਰਾਜ਼ ਕੀਤਾ ਤਾਂ ਉਹ ਬੰਦਾ ਵਾਪਸ ਮੋੜਿਆ, ਕਵਰਿੰਗ ਭਰਨ ਆਇਆ ਸੀਗਾ।
ਉਹ ਸੁਣ ਰਿਹਾ, ਮੈਂ ਤਾਂ ਸੱਚ ਬੋਲ ਰਿਹਾ, ਸ਼ਰੇਆਮ ਸੱਚ ਬੋਲ ਰਿਹਾ ਜੀ।
ਬਿਲਕੁਲ ਬਿਲਕੁਲ। ਹੋਰ ਵੀ ਪਿੰਡ ਵਾਲੇ
ਬਾਈ ਜੀ। ਦੂਸਰੀ ਦੂਸਰੀ ਗੱਲ ਇਹ ਹੈਗੀ ਹੈ, ਜਦੋਂ ਜਿਹੜੀ ਇਹ ਫਾਈਲ ਬਾਰੇ ਤਾਂ ਸਾਨੂੰ ਪਤਾ ਹੀ ਹੈ ਨਹੀਂ ਸੀ।
ਨੌ ਅੱਠ।
ਸਾਨੂੰ ਤਾਂ ਸਵੇਰੇ ਜਦੋਂ ਪਿੰਡ ਵਿੱਚ ਉਹ ਵੋਟਾਂ ਮੰਗਣ ਲਈ ਫਿਰਨ ਲੱਗੇ ਤਾਂ ਪਤਾ ਲੱਗਿਆ ਵੀ ਫਾਈਲ ਸਬਮਿਟ ਹੋ ਗਈ। ਸਾਨੂੰ ਤਾਂ ਪਤਾ ਹੀ ਨਹੀਂ, ਸ਼ਾਮ ਤੱਕ ਤਾਂ ਸਾਨੂੰ ਪਤਾ ਨਹੀਂ ਸੀ। ਸਾਨੂੰ ਪਤਾ ਸੀ, ਅਸੀਂ ਪੁੱਛ ਕੇ ਆਏ ਆ ਵੀ ਇੰਨੀਆਂ ਫਾਈਲਾਂ ਹੋਈਆਂ ਆ, ਇੰਨੀ ਕੁ ਡਿਟੇਲ ਹੋਈ ਹੈਗੀ ਆ। ਅਸੀਂ ਤਾਂ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਜਿੰਨਾ ਇਹ ਸਰਕਾਰ ਇਸ ਵਾਰੀ ਧੱਕਾ ਕਰ ਰਹੀ ਹੈ, ਮੈਂ ਬੇਨਤੀ ਕਰੂੰਗਾ ਡਾਕਟਰ ਚੰਨੀ ਸਾਹਿਬ ਨੂੰ ਵੀ ਇਹ ਮਸਲੇ ਇਦਾਂ ਹੀ ਚੱਲ, ਕੁਰਸੀ ਕਿਸੇ ਦੀ ਨਹੀਂ ਹੈਗੀ, ਪਿੰਡ ਇੱਥੇ ਹੀ ਰਹਿਣੇ ਆ, ਇਹਨਾਂ ਪਿੰਡਾਂ 'ਚ ਹੀ ਆਉਣਾ, ਚਾਹੇ ਕੋਈ ਆਵੇ। ਨੌਬਤ ਬਾਈ ਜੀ ਇੱਥੇ ਤੱਕ ਆ ਜਾਂਦੀ ਹੈ, ਕਦੇ ਝੋਲਾ ਚੱਕਣ ਵਾਲਾ ਵੀ ਨਹੀਂ ਹੁੰਦਾ ਇਹਨਾਂ ਦਾ। ਅਸੀਂ ਪਿੰਡ ਵਾਸੀ ਐ, ਬੇਸ ਅਸੀਂ ਐ, ਅਸੀਂ ਚੁਣੇ ਨੇ ਇਹ ਜਿਹੜੇ ਅੱਜ ਸਾਡੇ ਤੇ ਵਜਨ ਪਾ ਰਹੇ ਨੇ। ਆਹ ਇਕੱਠ ਦੇਖ ਲਓ, ਲੋਕ ਬੜੇ ਨੇ, ਗੁਰਦੁਆਰਾ ਸਾਹਿਬ ਖੜੇ ਆ, ਬੰਦਾ ਬੜਾ ਹੁੰਦਾ ਜੀ।
ਬਿਲਕੁਲ ਬਿਲਕੁਲ ਬਿਲਕੁਲ, ਜ਼ਰੂਰ।
ਧੰਨਵਾਦ ਬਹੁਤ ਬਹੁਤ।
ਅੱਛਾ ਬਾਈ ਜੀ, ਮੈਨੂੰ ਇਹ ਦੱਸੋ, MLA ਦੀ ਕੀ ਗਲਤੀ ਹੈ, SDM ਦੀ ਕੀ ਗਲਤੀ ਹੈ ਜੇ ਰੋਹਿਤ ਦੇ ਫਾਰਮ ਨਹੀਂ ਭਰੇ ਜਾ ਰਹੇ
ਨਹੀਂ, ਇਹ ਤਾਂ ਦੇਖੋ ਜੀ, ਪਹਿਲਾਂ ਤਾਂ ਆਪਾਂ ਪਿੰਡ ਵਿੱਚ ਸ਼ੁਰੂ 'ਚ ਅਸੀਂ ਦੋ ਵਾਰੀ ਇਕੱਠ ਕਰ ਚੁੱਕੇ ਆ ਸੰਮਤੀ ਇਸ ਸੰਮਤੀ ਵਾਸਤੇ, ਕਿਉਂਕਿ ਅੱਜ ਤੋਂ ਜਿੰਨੀ ਵਾਰ ਵੀ ਪੰਚਾਇਤਾਂ ਬਣੀਆਂ ਸੰਮਤੀ 'ਚ, ਪਹਿਲਾਂ ਵੀ ਮੈਂ ਸਰਪੰਚ ਸੀ, ਹੁਣ ਮੈਨੂੰ ਵੀ ਪਿੰਡ ਨਾਲ ਸੰਮਤੀ ਨਾਲ ਬਣਾਇਆ।
ਇਸ ਰਿਗਾਰਡਿੰਗ? ਹੂੰ ਅੱਛਾ, ਤੁਸੀਂ ਅਠਾਰਾਂ ਦੇ ਵਿੱਚ ਸੀਗੇ ਚੁਣੇ ਗਏ।
ਹਾਂਜੀ ਹਾਂਜੀ।
ਹੂੰ
ਬਈ ਸਾਡੇ ਪਿੰਡ ਦਾ ਤਾਂ ਇਹੀ ਇਤਿਹਾਸ ਰਿਹਾ ਵੀ ਇੱਥੇ ਸੰਮਤੀ ਨਾਲ ਹੀ ਪੰਚਾਇਤ ਚੁਣੀ ਜਾਂਦੀ।
ਹੂੰ
ਜਦੋਂ ਹੁਣ ਦੋ ਵਾਰੀ ਇਕੱਠ ਕਰਿਆ, ਉਹ ਇਕੱਠ ਫਿਰ ਆਪਣਾ ਸਿਰੇ ਨਹੀਂ ਚੜ੍ਹਿਆ ਵੀ ਸੰਮਤੀ ਹੋਈ ਨਹੀਂ।
ਹੂੰ
ਉਸ ਤੋਂ ਬਾਅਦ ਜਦੋਂ ਸੰਮਤੀ ਨਹੀਂ ਹੋਈ, ਫਿਰ ਉਸ ਤੋਂ ਬਾਅਦ ਆਪਾਂ ਫਾਈਲਾਂ ਭਰਨੀਆਂ ਸੀ, ਕਾਗਜ਼ ਭਰਨੇ।
ਹੂੰ
ਜਦੋਂ ਕੱਲ੍ਹ ਕਾਗਜ਼ ਭਰਨ ਗਏ ਤਾਂ ਫਿਰ ਸਾਡੇ ਤੇ ਕਾਗਜ਼ ਸ਼ਾਮ ਨੂੰ ਛੇ ਸਾਢੇ ਛੇ ਵਜੇ ਤੱਕ ਸਭ ਤੋਂ ਬਾਅਦ ਵਿੱਚ ਸਾਡੇ ਕਾਗਜ਼ ਅਸੈਪਟ ਕਰੇ।
ਇਹ ਇਹ ਵੀ ਮੈਂ ਲਵਾਂਗਾ, ਸੰਮਤੀ ਕਿਉਂ ਨਹੀਂ ਹੋਈ, ਇਹ ਰੀਜ਼ਨ ਦੱਸੋ ਮੈਨੂੰ। ਜੇ ਪਹਿਲਾਂ ਪਹਿਲਾਂ ਹੁੰਦੀ ਰਹੀ, ਹੁਣ ਕਿਉਂ ਨਹੀਂ ਹੋਈ?
ਨਹੀਂ, ਇਹ ਦੇਖੋ ਆਪਣੇ ਨਾ ਦੇਖੋ ਚਾਰ ਕੈਂਡੀਡੇਟ ਖੜ੍ਹਦੇ ਸੀ, ਚਾਰ ਦੇ ਵਿੱਚੋਂ ਦੋ ਚਲੋ ਬੈਠਣੇ ਨੂੰ ਤਿਆਰ ਹੋ ਜਾਂਦੇ ਆ।
ਹੂੰ
ਮੰਨ ਲਓ ਜਿੱਦਾਂ ਹੁਣ ਦੋ ਬੰਦੇ ਜਿਹੜੇ ਖੜ੍ਹਦੇ ਆ, ਉਹ ਕਹਿੰਦੇ ਵੀ ਉਹ ਬੈਠੇ, ਉਹ ਕਹਿੰਦੇ ਉਹ ਬੈਠੇ। ਜਦੋਂ ਚਲੋ ਆਪਸ ਵਿੱਚ ਨਹੀਂ ਸਹਿਮਤੀ ਹੁੰਦੀ, ਫਿਰ ਜੇ ਦੋਵੇਂ ਬੰਦੇ ਕਹਿਣ ਵੀ ਅਸੀਂ ਇਲੈਕਸ਼ਨ ਲੜਨਾ, ਫਿਰ ਤਾਂ ਸਹਿਮਤੀ ਤਾਂ ਫਿਰ ਹੋਣੀ ਹੋਣੀ ਹੈ।
ਹੂੰ
ਉਸ ਤੋਂ ਬਾਅਦ ਇਲੈਕਸ਼ਨ ਲੜਿਆ ਜਾਣਾ। ਜਿਹੜਾ ਇਲੈਕਸ਼ਨ ਆ ਉਹ ਆਪਾਂ ਬੜੇ ਪਿਆਰ ਨਾਲ ਲੜਦੇ ਆ, ਉਹਦਾ ਤਾਂ ਕੋਈ ਚੱਕਰ ਹੀ ਨਹੀਂ।
ਹੂੰ
ਦੇਖੋ, ਹਰੇਕ ਨੂੰ ਵੋਟ ਦਾ ਅਧਿਕਾਰ ਆ।
ਹੂੰ
ਜਦੋਂ ਸਹਿਮਤੀ ਨਹੀਂ ਹੋਈ, ਆਪਾਂ ਕਾਗਜ਼ ਫਾਈਲ ਕਰਨੇ ਆ। ਜਦੋਂ ਕਾਗਜ਼ ਫਾਈਲ ਕਰਨਗੇ, ਸਾਡੇ ਕਾਗਜ਼ ਸ਼ਾਮ ਨੂੰ ਛੇ ਸਾਢੇ ਛੇ ਵਜੇ ਅਸੈਪਟ ਹੋਏ ਆ। ਜਿਹੜੀ ਉਹਦੇ 'ਚ ਚਲੋ ਚਾਹੇ ਉਹ ਪ੍ਰਸ਼ਾਸਨ ਦੀ ਕੋਈ ਰੁਕਾਵਟ ਹੈ ਜਾਂ ਕੁਛ ਆ, ਅਸੀਂ ਇਹ ਕਹਿੰਦੇ ਵੀ ਜਿਹਨੂੰ ਸਾਨੂੰ ਦਿੱਕਤ ਆਈ ਉੱਥੇ ਸਾਡੀਆਂ ਉਸ ਟਾਈਮ ਅੱਠ ਫਾਈਲਾਂ ਸ਼ਾਮ ਨੂੰ ਜਦੋਂ ਅਸੀਂ ਆਏ ਆ।
ਇਹ ਗੱਲਾਂ ਜਿਹੜੀਆਂ ਬਈ ਨੇ ਦੱਸੀਆਂ, ਜਿਹੜੀ ਸੰਮਿਟ ਹੋ ਜੇ, ਤੁਸੀਂ ਰੋਹਿਤ ਨੂੰ ਚੁਣਨਾ ਚਾਹੁੰਦੇ ਹੋ, ਸਰਕਾਰ ਕੀ ਧੱਕਾ ਕਰਦੀ ਹੈ? ਤੁਸੀਂ ਇਹ ਦੱਸੋ, ਜਿਹੜਾ ਸਰਕਾਰ ਕੀ ਧੱਕਾ ਕਰ ਰਹੀ ਹੈ?
ਨਹੀਂ, ਅਸੀਂ ਸਰਕਾਰ ਅਸੀਂ ਤਾਂ ਇਹ ਕਹਿੰਦੇ ਵੀ ਸਰਕਾਰ ਨੂੰ ਇਸ ਮਸਲੇ 'ਚ ਵਿੱਚ ਇਹ ਦੇਖੋ ਪਿੰਡ ਦੀ ਸਹਿਮਤੀ ਨਾਲ ਹੋਣਾ, ਇਹ ਪੰਚਾਇਤ ਪਿੰਡ ਦੀ ਚੁਣੀ ਜਾਂਦੀ।
ਹੂੰ
ਅਗਰ ਵੋਟਾਂ ਪਾਰਟੀ ਲੈਵਲ ਤੇ ਹੁੰਦੇ ਸਭ ਸੰਮਤੀ, ਹਾਂ ਪੰਜ ਲੱਖ ਅਗਰ ਸਹਿਮਤੀ ਸਹਿਮਤੀ ਹੁੰਦੀ ਤਾਂ ਅਸੀਂ ਵੀ ਕਹਿੰਦੇ ਵੀ ਸਾਨੂੰ ਪੰਜ ਲੱਖ ਮਿਲ ਜਾਣਾ ਸੀ।
ਜਿਹੜਾ bhagwantman ਸਾਹਿਬ ਨੇ ਕਿਹਾ ਕਿ ਸਰਬਸੰਮਤੀ ਨਾਲ ਚੁਣੋ, ਪੰਜ ਲੱਖ ਰੁਪਇਆ ਲਓ, ਪਰ ਉਸ ਦੇ ਉੱਤੇ
ਪਰ ਸਹਿਮਤੀ ਹੋਈ ਨਹੀਂ।
ਠੀਕ ਹੈ।
ਉਹ ਬਾਅਦ ਜਦੋਂ ਇਲੈਕਸ਼ਨ ਹੋਣੀ ਆ, ਉਹ ਵੀ ਬੜੇ ਪਿਆਰ ਨਾਲ ਹੋਣੀ ਚਾਹੀਦੀ ਹੈ ਵੀ ਉਹਦੇ 'ਚ ਤਾਂ ਦੇਖੋ ਹਰੇਕ ਨੂੰ ਵੋਟ ਦਾ ਅਧਿਕਾਰ ਆ, ਚਾਹੇ ਜਦੋਂ ਵੋਟਾਂ ਪੈਣੀਆਂ, ਚਾਹੇ ਰੋਹਿਤ ਸੱਭਰਵਾਲ ਜਿੱਤਦਾ ਜਾਂ ਹੋਰ ਜੋ ਵੀ ਕੈਂਡੀਡੇਟ ਖੜ੍ਹੇ ਉਹ ਜਿੱਤਦੇ ਆ, ਉਹਦੇ 'ਚ ਕੋਈ ਕਿਸੇ ਨੂੰ ਇਤਰਾਜ਼ ਨਹੀਂ ਹੈਗਾ। ਜਿਨ੍ਹਾਂ ਜਿੱਥੇ ਵੋਟ ਪਾਣੀ ਆ ਉੱਥੇ ਹੀ ਪਾਣੀ ਆ।
ਬਿਲਕੁਲ।
ਆਪਣਾ ਚਾਹੇ ਕੋਈ ਗੁਪਤ ਪਾਉਂਦਾ ਚਾਹੇ ਸਾਹਮਣੇ ਆਉਂਦਾ, ਉਹਦਾ ਨਹੀਂ। ਦੇਖੋ ਜਿੱਥੇ ਕਿਸੇ ਦਾ ਮਨ ਵੱਜਦਾ, ਕੋਈ ਧੱਕੇ ਵਾਲੀ 'ਚ ਗੱਲ ਨਹੀਂ ਹੈਗੀ। ਜਦੋਂ ਹੁਣ ਆਪਾਂ ਕਾਗਜ਼ ਭਰਾ ਦਿੱਤੇ ਆ, ਉਸ ਟਾਈਮ ਅੱਠ ਫਾਈਲਾਂ ਆਪਣੀਆਂ ਸਬਮਿਟ ਹੋਈਆਂ, ਛੇ ਸਾਡੇ ਪੰਚ ਸੀ, ਪੰਜ ਪੰਚਾਂ ਦੀ, ਇੱਕ ਪੰਚ ਦੀ ਐਕਸਟਰਾ ਸੀ ਆਪਣੀ, ਛੇ ਪੰਚ, ਦੋ ਸਰਪੰਚੀ ਦੀ, ਇੱਕ ਤਾਂ ਸੱਭਰਵਾਲ ਦੀ ਸੀ, ਇੱਕ ਇੱਕ ਲੇਡੀਜ਼ ਆ ਉਰੇ। ਜਦੋਂ ਅਸੀਂ ਸੱਤ ਵਜੇ ਦੇ ਕੁਛ ਸੱਤ ਵੱਜ ਕੇ ਕੁਛ ਮਿੰਟ 'ਤੇ ਅਸੀਂ ਆਏ ਆ, ਉਸ ਟਾਈਮ ਉੱਥੇ ਸਾਰਾ ਕੁਛ ਬੰਦ ਹੋ ਗਿਆ ਤਕਰੀਬਨ। ਵੀ ਉਸ ਤੋਂ ਬਾਅਦ ਜਿਹੜੀ ਫਾਈਲ ਭਰੀ ਗਈ ਆ, ਚਲੋ ਅਸੀਂ ਕਹਿੰਦੇ ਵੀ ਭਰ ਵੀ ਦਿੱਤੀ, ਕੋਈ ਉਹਦੀ ਸਾਨੂੰ ਦਿੱਕਤ ਨਹੀਂ ਹੈਗੀ, ਕੋਈ ਇਤਰਾਜ਼ ਨਹੀਂ ਹੈਗਾ। ਵੀ ਜਿਹੜੀ ਚੋ ਫਿਰ ਜਦੋਂ ਫਾਈਲ ਭਰ ਚੁੱਕੇ ਆ, ਉਸ ਤੋਂ ਬਾਅਦ ਜਿਹੜੇ ਇਹਦੇ ਕਾਗਜ਼ ਆ, ਸਾਨੂੰ ਇਹ ਡਰ ਆ ਹੁਣ ਬਈ ਸਰਕਾਰ ਆਪਣਾ ਪ੍ਰਸ਼ਾਸਨ 'ਤੇ ਦਬਾਅ ਪਾ ਕੇ ਕਿਤੇ ਇਹਦੇ ਕਾਗਜ਼ ਨਾ ਰੱਦ ਕਰਾ ਦੇਣ।
ਤੁਹਾਨੂੰ ਇਹ ਡਰ ਲੱਗਿਆ ਹੋਇਆ ਜਿਵੇਂ ਪਿੰਡ ਵਾਲੇ ਕਹਿ ਰਹੇ ਨੇ, ਹੁਣ ਕੀ ਸ਼ਾਮ ਤੱਕ ਜਾਂ ਕੱਲ੍ਹ ਤੱਕ ਤੁਹਾਨੂੰ ਹੋ ਸਕਦਾ ਕਿ ਕਾਗਜ਼ ਵਾਪਸ ਲੈਣੇ ਪੈ ਸਕਦੇ ਆ, ਅਜਿਹਾ ਪ੍ਰੈਸ਼ਰ ਕ੍ਰੀਏਟ ਹੋ ਸਕਦਾ ਜਿਵੇਂ ਐਸਡੀਐਮ ਕਹਿ ਰਿਹਾ ਕਿ ਮੇਰੇ ਤੇ ਪ੍ਰੈਸ਼ਰ ਨੇ, ਪ੍ਰੈਸ਼ਰ ਕ੍ਰੀਏਟ ਕਿ ਹੋਇਆ ਹੋਇਆ?
ਬਾਈ ਜੀ, ਇਹ ਸਰਕਾਰ 'ਚ ਤਾਂ ਇੰਨਾ ਦਮ ਨਹੀਂ ਕਿ ਸਾਨੂੰ ਝੁਕਾ ਜਾਏਗੀ। ਜਦੋਂ ਤੱਕ ਮੇਰਾ ਪਿੰਡ ਤੇ ਮੇਰੇ ਲੋਕ ਮੇਰੇ ਨਾਲ ਨੇ, ਮੈਂ ਝੁਕਦਾ ਨਹੀਂ। ਪਰ ਗੱਲ ਇਹ ਆ ਕਿ ਇਹ ਲੋਕਤੰਤਰ ਦੀ ਜੇ ਹੱਤਿਆ ਕਰਨ ਤੇ ਆ ਗਏ, ਫਿਰ ਇਹਨਾਂ ਨੂੰ ਇਲੈਕਸ਼ਨ ਕਰਾਉਣ ਦੀ ਲੋੜ ਹੀ ਨਹੀਂ। ਫਿਰ ਇਹ ਇਲੈਕਟਿਡ ਸਰਪੰਚ ਬਣਾਉਣ ਆਪਣੇ। ਇਹਨਾਂ ਇਹਨਾਂ ਨੂੰ ਫਿਰ ਇਹ ਸੰਵਿਧਾਨ ਚਲਾਉਣਾ ਚਾਹੀਦਾ ਕਿ ਜਿਹੜਾ ਆਮ ਆਦਮੀ ਪਾਰਟੀ ਦਾ ਵਰਕਰ ਆ, ਉਹ ਪਿੰਡ ਦਾ ਸਰਪੰਚ ਹੋਏਗਾ। ਫਿਰ ਇਹ ਕਿਉਂ ਇਲੈਕਸ਼ਨ ਕਰਾ ਕੇ ਪੰਜਾਬ ਸਰਕਾਰ ਇੰਨਾ ਆਪਣਾ ਖਰਚਾ ਕਰ ਰਹੀ ਆ? ਇਹਨਾਂ ਨੂੰ ਕੀ ਲੋੜ ਆ? ਜੇ ਇਹਨਾਂ ਨੇ ਦੇਖੋ ਪੰਚਾਇਤ ਬਣਾਣੀ ਪਿੰਡ ਨੇ, ਸਰਕਾਰ ਦਾ ਇਹਦੇ ਵਿੱਚ ਕੋਈ ਲੈਣਾ ਦੇਣਾ ਨਹੀਂ। ਪਿੰਡ ਜਿਹਨੂੰ ਕਾਬਲ ਸਮਝੇਗਾ, ਜੋ ਪਿੰਡ ਲਈ ਕੰਮ ਕਰ ਸਕੇਗਾ, ਪਿੰਡ ਉਹਨੂੰ ਵੋਟਾਂ ਪਾ ਕੇ ਸਰਪੰਚ ਬਣਾਏਗਾ। ਇਹਦੇ 'ਚ ਇੱਕ ਐਮਐਲਏ ਨੂੰ ਇੰਨੀ ਵਿੱਚ ਹਸਤକ୍ଷੇਪ ਕਰਨ ਦੀ ਕੀ ਲੋੜ ਪੈਗੀ? ਜਾਂ ਤਾਂ ਜਿਸ ਦਿਨ ਮੈਂ ਐਮਐਲਏ ਦੀ ਇਲੈਕਸ਼ਨ ਲੜੂੰਗਾ, ਇਹ ਉਦਣ ਮੇਰੇ ਨਾਲ ਦੇਖੇ। ਇਹ ਸਰਪੰਚੀ ਦੇ ਵਿੱਚ ਜੇ ਦੇਖਣ ਲੱਗ ਗਿਆ, ਬਸ ਫਿਰ ਇਹਦਾ ਲੈਵਲ ਤੁਸੀਂ ਸਮਝ ਸਕਦੇ ਹੋ।
ਬਿਲਕੁਲ। ਤਾਂ ਇਹ ਪਿੰਡ ਵਾਲੇ ਇਕੱਠੇ ਹੋਏ ਨੇ, ਰੋਹਿਤ ਨੇ ਸਰਪੰਚੀ ਲਈ ਖੜੇ ਹੋਏ ਨੇ, ਪਰ ਸਵਾਲ ਸਭ ਤੋਂ ਵੱਡੇ ਇਹ ਨੇ ਕਿ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ ਐਮਐਲਏ ਚੰਨੀ ਜੀ, ਉਹ ਧੱਕਾ ਕਰ ਰਹੇ ਨੇ। ਧੱਕਾ ਕਿਸ ਤਰ੍ਹਾਂ ਕਰ ਰਹੇ ਨੇ? ਕਹਿੰਦੇ ਇਸ ਤੇ ਰੋਹਿਤ ਦੇ ਉੱਤੇ ਪ੍ਰੈਸ਼ਰ ਕ੍ਰੀਏਟ ਕੀਤਾ ਜਾ ਰਿਹਾ ਐਸਡੀਐਮ ਦੇ ਥਰੂ ਕਿ ਤੂੰ ਕਾਗਜ਼ ਵਾਪਸ ਲੈ ਲੈ, ਨਹੀਂ ਤਾਂ ਕੋਈ ਹੋਰ ਕਾਰਵਾਈ ਹੋਏਗੀ। ਆਉਣ ਵਾਲੇ ਦਿਨਾਂ ਵਿੱਚ ਕੀ ਤਸਵੀਰ ਹੁੰਦੀ ਹੈ, ਅਸੀਂ ਦੂਜੀ ਧਿਰ ਤੋਂ ਵੀ ਪੁੱਛਣ ਦੀ ਕੋਸ਼ਿਸ਼ ਕਰਾਂਗੇ, ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਅਸ ਆਖਰ ਦੇ ਵਿੱਚ ਇਹ ਮਸਲਾ ਕੀ ਹੈ। ਬਾਕੀ ਉਹਨਾਂ ਨੇ ਕਿਹਾ ਕਿ ਤੂੰ ਆਪਣੇ ਕਾਗਜ਼ ਵਾਪਸ ਲੈ ਜਾਂ ਕੀ ਚੀਜ਼ਾਂ ਨੇ, ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ। ਹੈਲੋ
ਹੈਲੋ,
ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਪੱਤਰਕਾਰ ਜਗਸੀਰ ਗੱਲ ਕਰ ਰਹੇ ਹਾਂ ਜੀ।
ਹੂੰ।
ਠੀਕ ਠਾਕ ਹੋ ਜੀ?
ਹਾਂਜੀ, ਵਧੀਆ ਜੀ।
ਸਰ, ਇੱਕ ਪੱਖ ਲੈਣਾ ਸੀਗਾ ਤੁਹਾਡਾ।
ਫੋਨ ਤੇ ਨਹੀਂ ਮੈਂ ਪੱਖ ਦਿੰਦਾ ਜੀ।
ਸਰ, ਫੋਨ ਤੇ ਕਿਉਂਕਿ ਚੰਡੀਗੜ੍ਹ ਤੋਂ ਗੱਲ ਕਰ ਰਹੇ ਹਾਂ ਅਸੀਂ, ਕਿਉਂਕਿ ਐਮਐਲਏ ਦੀ ਇੱਕ Sarpanchi ਦੀ ਚੋਣ ਨੂੰ ਲੈ ਕੇ ਇੱਕ ਜਿਹੜਾ ਮਸਲਾ ਜਿਹਾ ਭਖਿਆ ਹੋਇਆ ਸੀਗਾ, ਉਸ ਰਿਗਾਰਡਿੰਗ ਕਰਨਾ।
ਹੈਂ?
ਰੋਹਿਤ ਸੱਭਰਵਾਲ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ ਕਿ ਤੁਸੀਂ ਪ੍ਰੈਸ਼ਰ ਕ੍ਰੀਏਟ ਕਰ ਰਹੇ ਹੋ, ਧਮਕੀਆਂ ਦੇ ਰਹੇ ਹੋ ਕਿ ਆਪਣੇ ਕਾਗਜ਼ ਵਾਪਸ ਲਓ।
ਇੱਕ ਵੀ ਤੁਸੀਂ ਐਂ ਕਰੋ, ਉਹਨੂੰ ਕਹੋ ਵੀ ਇੱਕ ਵੀ ਕੋਈ ਕਾਲ ਦਿਖਾ ਦੇਵੇ ਮੇਰੀ ਉਹਨੂੰ ਗਈ ਹੋਵੇ, ਇੱਕ ਵੀ ਕੋਈ ਉਹਨੂੰ ਮੈਸੇਜ, ਮੇਰੀ ਗੱਲ ਸੁਣੋ ਨਾ, ਉਹਨੂੰ ਵੀ ਕੋਈ ਕਾਲ ਦਿਖਾ ਦੇਵੇ, ਕੋਈ ਮੈਸੇਜ ਦਿਖਾ ਦੇਵੇ।
ਹਾਂਜੀ। ਹਾਂਜੀ। ਉਹ ਕਹਿੰਦੇ ਐਸਡੀਐਮ ਨੂੰ, ਐਸਡੀਐਮ ਦੇ ਉੱਤੇ ਪ੍ਰੈਸ਼ਰ ਕ੍ਰੀਏਟ ਕੀਤਾ ਹੋਇਆ। ਜੀ।
ਠੀਕ ਹੈ ਜੀ, ਘਬਰਾਇਆ ਤਾਂ ਉਹ ਆਪ ਹੋਇਆ ਵੀ ਉਹਨੇ ਹਾਰਨਾ,
ਜੀ। ਤੁਸੀਂ ਸਰ ਐਸਡੀਐਮ, ਤੁਸੀਂ ਐਸਡੀਐਮ ਨੂੰ ਕਿਹਾ ਕੋਈ ਤੁਹਾਡਾ ਕੋਈ ਪਰਸਨਲ ਇੰਟਰਸਟ ਹੈਗਾ ਉਹਦੇ ਵਿੱਚ?
ਹਾਰ ਉਹਨੂੰ ਸਾਹਮਣੇ ਦਿਖ ਰਹੀ ਹੈ। ਨਹੀਂ, ਮੈਂ ਕਿਉਂ, ਮੇਰਾ ਸਾਰੇ ਹਲਕੇ 'ਚ ਇੰਟਰਸਟ ਹੈ, ਉਹਦੇ 'ਚ ਕੀ ਹੈ?
ਜੀ।
ਮੇਰਾ ਤਾਂ ਹਲਕਾ ਸਾਰਾ, ਮੇਰਾ ਸਾਰੇ ਹਲਕੇ 'ਚ ਇੰਟਰਸਟ ਹੈ।
ਕਿਉਂਕਿ ਉਹ ਬਿਲਕੁਲ, ਉਹ ਕਹਿ ਰਹੇ ਕਿ ਕਿਸੇ ਦੇ ਤੌਰ ਤੇ ਉਹਨਾਂ ਜਿਹੜੇ ਜਿਹਨਾਂ ਦੀ ਸਪੋਰਟ ਕਰ ਰਹੇ ਉਹਨਾਂ ਦੇ ਉੱਤੇ ਤਿੰਨ ਸੌ ਸੱਤ ਦੇ ਮੁਕੱਦਮੇ ਨੇ ਤੇ ਉਹਨਾਂ ਦੀ ਸਪੋਰਟ ਕਰ ਰਹੇ ਆ।
ਦੇਖੋ ਜੀ, ਜਿਸ ਬੰਦੇ ਨੂੰ ਹਾਰ ਸਾਹਮਣੇ ਦਿਖਦੀ ਹੋਵੇ ਨਾ, ਉਹਨੂੰ ਤਰ੍ਹਾਂ ਤਰ੍ਹਾਂ ਦੇ ਸੁਪਨੇ ਆਉਂਦੇ ਆ, ਉਹਨੂੰ ਵੀ ਆ ਰਹੇ।
ਜੀ। ਇਹ ਉਹ ਵੀ ਕਹਿ ਰਹੇ ਆ ਕਿ ਤੁਸੀਂ ਕਾਗਜ਼ ਜਿਹੜੇ ਸਰ ਕਹਿੰਦੇ ਨੌ ਵਜੇ ਤੋਂ ਬਾਅਦ ਕਾਗਜ਼ ਭਰਵਾਏ ਤੁਸੀਂ ਉਹਨਾਂ ਦੇ।
ਬਸ ਇਹ ਤੋਂ ਵੱਧ ਹੋਰ ਕੁਝ ਨਹੀਂ, ਬਸ ਹੋ ਗਿਆ। ਤੁਸੀਂ, ਮੈਂ ਹੁਣ ਤੁਹਾਨੂੰ ਕੀ ਦੱਸੀ ਜਾ ਰਿਹਾ ਵੀ ਜਿਹਨੂੰ ਹਾਰ ਦਿਖਦੀ ਹੋਵੇ ਉਹਨੂੰ ਤਰ੍ਹਾਂ ਤਰ੍ਹਾਂ ਦੇ ਸੁਪਨੇ ਆਉਂਦੇ ਆ।
ਜੀ।
ਮਣੀਦੀਪ ਨਾਲ ਗੱਲ ਹੋ ਰਹੀ ਹੈ ਜੀ?
ਹਾਂਜੀ।
ਮੈਂ ਪੱਤਰਕਾਰ ਜਗਸੀਰ ਗੱਲ ਕਰ ਰਿਹਾ ਜੀ ਚੰਡੀਗੜ੍ਹ ਤੋਂ।
ਹਾਂਜੀ।
ਬਾਈ ਤੁਹਾਡੇ ਖਿਲਾਫ ਸ਼ੇਖੂਪੁਰ ਤੋਂ ਸੱਭਰਵਾਲ ਸੀਗੇ ਰੋਹਿਤ, ਉਹਨਾਂ ਨੇ ਮੀਡੀਆ ਦੇ ਵਿੱਚ ਗੱਲਾਂ ਰੱਖੀਆਂ ਨੇ ਕਿ ਤੁਸੀਂ ਧੱਕਾ ਧੁੱਕਾ ਕਰ ਰਹੇ ਹੋ ਉਹਨਾਂ ਦੇ ਨਾਲ, ਕਾਗਜ਼ ਐਵੇਂ ਭਰੀ ਜਾ ਰਹੇ ਹੋ MLA ਦੇ ਨਾਲ ਰਲ ਕੇ।
ਵੀਰ ਜੀ, ਅਸੀਂ ਹੈਗੇ ਜੀ ਸਿੰਪਲ ਬੰਦੇ, ਉਹ ਹੈਗੇ ਲੀਡਰ ਬੰਦੇ ਜੀ।
ਹਾਂਜੀ। ਹਾਂਜੀ।
ਅਸੀਂ ਨਾ ਕੁਛ ਬਹੁਤ ਸਿੰਪਲ ਬੰਦੇ, ਨਾ ਕਿਸੇ ਨਾਲ ਚੱਲੀਏ ਨਾ ਕਰੀਏ ਜੀ।
ਹਾਂਜੀ।
ਉਹ ਹੈਗੇ ਲੀਡਰ ਬੰਦੇ, ਰੋਹਿਤ ਨਹੀਂ ਜੀ। ਉਹ ਧੱਕਾ ਕਰ ਸਕਦੇ ਆ ਜੀ, ਅਸੀਂ ਕਿੱਥੇ ਕਰ ਲੂਗੇ ਜੀ ਆਮ ਬੰਦਾ ਜੀ।
ਤੁਸੀਂ ਫਾਰਮ ਕਦੋਂ ਫਿਲ ਕੀਤੇ ਆ ਜੀ?
ਮੈਂ ਕਰ ਲਓ ਜੀ ਕੱਲ੍ਹ ਜੀ।
ਇਹ ਤੁਸੀਂ ਆਪ ਖੁਦ ਕੈਂਡੀਡੇਟ ਹੋ ਕਿ ਕੋਈ ਹੋਰ ਹੈ?
ਮੈਂ ਹਾਂ ਜੀ ਖੁਦ।
ਓਕੇ, ਤੇ ਕਿੰਨੇ ਕੁ ਵਜੇ ਤੁਸੀਂ ਫਿਲ ਕੀਤੇ ਸੀਗੇ ਕਾਗਜ਼?
ਸਰ ਮੈਂ ਹੈਗਾ, ਮੇਰੀ ਗੱਲ ਸੁਣੋ ਸਰ, ਮੈਂ ਹੈਗਾ ਆਮ ਬੰਦਾ ਜੀ, ਠੀਕ ਹੈ ਜੀ, ਕੋਈ ਉਹ ਨਹੀਂ ਜੀ, ਮੈਂ ਕਿਸੇ ਨੂੰ ਨਾਲ ਨਹੀਂ ਲੈ ਕੇ ਗਿਆ ਜੀ, ਆਪ ਖੁਦ ਗਏ ਜੀ, ਜਾ ਕੇ ਫੜਾ ਕੇ ਆ ਗਏ ਜੀ।
ਹਾਂਜੀ। ਜੀ। ਹਾਂਜੀ।
ਅਸੀਂ ਇਕੱਠ ਨਹੀਂ ਕਰਿਆ, ਉਹ ਕਹਿੰਦੇ ਵੀ ਇਕੱਠ ਕਿਉਂ ਨਹੀਂ ਕਰਿਆ, ਉਹਨਾਂ ਨੇ ਇਕੱਠ ਕਰਿਆ ਹੋਣਾ, ਇਸ ਕਰਕੇ ਸਾਡੇ ਕੋਲ ਬਲੇਮ ਲਾ ਰਹੇ ਆ।
ਤੁਸੀਂ ਕਿੰਨੇ ਕੁ ਵਜੇ ਗਏ ਸੀਗੇ ਉੱਧਰ ਬਈ?
ਮੈਨੂੰ ਐਗਜ਼ੈਕਟ ਟਾਈਮ ਦਾ ਪਤਾ ਨਹੀਂ ਹੈ ਜੀ ਹੁਣ। ਮੈਂ ਦੋ ਤਿੰਨ ਵਾਰੀ ਜਾ ਕੇ ਆਇਆ ਜੀ।
ਸਵੇਰੇ ਹੋਊਗਾ, ਦੁਪਹਿਰ, ਸ਼ਾਮ? ਸ਼ਾਮ ਨੂੰ ਗਏ ਸੀ ਤੁਸੀਂ?
ਮੈਂ ਤਕਰੀਬਨ ਪਹਿਲਾਂ ਸਵੇਰੇ ਗਿਆ ਜੀ, ਫਿਰ ਸ਼ਾਮੀ ਵੀ ਜਾ ਕੇ ਆਇਆ ਜੀ।
ਓਕੇ।
ਹਾਂਜੀ।
ਅੰਦਾਜ਼ਾ ਕਿੰਨੇ ਕੁ ਵਜੇ ਸਬਮਿਟ ਹੋ ਗਏ ਸੀ ਤੁਹਾਡੇ ਕਾਗਜ਼?
ਆਪਣਾ ਕਿਹੜਾ ਜੀ ਪੱਤਰਕਾਰ ਕੇ ਆਪਣਾ ਕਿਹੜਾ ਜੀ ਆਪਣਾ ਚੈਨਲ?
Auzar Tv ਤੋਂ ਗੱਲ ਕਰ ਰਿਹਾ ਮੈਂ।
ਅੱਛਾ ਜੀ। ਹੁਣ ਮੈਂ ਸਰ ਕਹਿ ਰਿਹਾ ਜੀ, ਚਲੋ ਮੈਂ ਕਹਿ ਰਿਹਾ ਜੀ ਵੀ ਉਹ ਮੈਨੂੰ ਹੁਣ ਕੰਪੇਨ ਨਹੀਂ ਕਰਨ ਦੇ ਰਿਹਾ, ਧੱਕਾ ਕਰ ਰਿਹਾ ਜੀ, ਧਮਕੀਆਂ ਦੇ ਰਿਹਾ।
ਹਾਂਜੀ ਹਾਂਜੀ।
ਤੁਸੀਂ ਉਹ ਮੇਰੀ ਖਬਰ ਲਾਓਗੇ?
ਅੱਛਾ। ਨਹੀਂ, ਤੁਹਾਡੀ ਵੀ ਲੱਗੇਗੀ ਤਾਂ ਹੀ ਅਸੀਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ ਨਾ ਅਸੀਂ।
ਹਾਂ, ਮੈਂ ਤਾਂ ਹੀ ਮੈਂ ਵੀ ਕਹਿ ਰਿਹਾ ਧੱਕ ਧਮਕੀਆਂ ਦੇ ਰਿਹਾ ਜੀ, ਗੋਲੀਆਂ ਮਾਰਨੇ ਤੱਕ ਦੀਆਂ ਧਮਕੀਆਂ ਦੇ ਰਿਹਾ ਜੀ।
ਹਾਂ। ਕੀ ਧਮਕੀ ਦਿੱਤੀ ਹੈ?
ਹੈ ਜੀ।
ਕੀ ਧਮਕੀ ਦਿੱਤੀ ਤੁਹਾਨੂੰ?
ਵੀ ਆਓ ਮੇਰੇ ਨਾਲ ਧੱਕਾ, ਮੈਨੂੰ ਮੇਰੇ ਨਾਲ ਬੰਦੇ ਨਹੀਂ ਤੁਰਨ ਦੇ ਰਿਹਾ ਜੀ, ਧਮਕੀ ਉਹਨਾਂ ਨੂੰ ਦੇ ਰਿਹਾ ਜੀ, ਕਾਗਜ਼ ਭਰਨੇ 'ਤੇ ਰੋਕ ਰਿਹਾ ਜੀ। ਮੈਂ ਡਰਦਾ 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 ਜਾ ਕੇ ਕਾਗਜ਼ ਭਰ ਕੇ ਆਇਆ ਜੀ।
ਅੱਛਾ ਜੀ।
ਉਹ ਕਹਿੰਦਾ ਕਾਗਜ਼ ਨਹੀਂ ਭਰਨ ਦੇਣੇ।
ਤੁਸੀਂ ਕੰਪਲੇਂਟ ਕੀਤੀ ਕੋਈ ਕਿ?
ਉਹ ਮੈਂ ਕ ਉਹ ਅਸੀਂ ਆਮ ਬੰਦੇ ਆ ਜੀ, ਅਸੀਂ ਕੰਪਲੇਂਟ ਸਾਡੀ ਕਿਹਨੇ ਸੁਣਨੀ ਆ ਜੀ?
ਓਕੇ। ਉਹ ਕਹਿੰਦੇ ਤੁਸੀਂ MLA ਦੇ ਖਾਸ ਬੰਦੇ ਹੋ, ਕਹਿੰਦੇ ਤੁਹਾਡੀ ਜ਼ਿਆਦਾ ਸੁਣਦੇ ਆ।
ਉਹ ਸਰ ਜੀ, ਮੈਂ ਉੱਨੀ ਸੌ ਮੇਰੀ ਗੱਲ ਸੁਣੋ ਜੀ, ਫਾਦਰ ਸਾਹਿਬ ਮੇਰੇ ਕਾਂਗਰਸ ਦੇ ਸਰਪੰਚ, ਨਹੀਂ ਨਹੀਂ ਨਹੀਂ, ਬਲਾਕ ਸੰਮਤੀ ਮੈਂਬਰ ਰਹੇ ਕਾਂਗਰਸ ਦੇ ਜੀ, ਦੋ ਵਾਰੀ chairman market committee vice chairman ਰਹੇ ਜੀ ਕਾਂਗਰਸ ਦੇ ਜੀ।
ਕਹਿੰਦੇ ਤਿੰਨ ਵਾਰੀ ਸਰਪੰਚ ਰਹੇ ਤੁਹਾਡੇ, ਕਹਿੰਦੇ ਤਿੰਨ ਵਾਰੀ। ਅੱਛਾ ਜੀ। ਹੂੰ।
ਠੀਕ ਹੈ ਜੀ, ਅਤੇ ਉਹ ਰਹੇ ਆ ਜੀ।
ਹਾਂਜੀ।
ਹੁਣ ਅਸੀਂ ਪਿਛਲੇ ਕੁਛ ਦਸ ਸਾਲਾਂ ਤੋਂ ਅਸੀਂ ਨਹੀਂ ਕੋਈ ਵੀ ਪਹੁੰਚ ਇੰਟਰਫੇਅਰ ਕਰ ਰਹੇ ਜੀ, ਸਾਇਲੈਂਟ ਬੈਠੇ ਆ ਜੀ।
ਅੱਛਾ ਅੱਛਾ ਜੀ।
ਠੀਕ ਹੈ ਜੀ। ਹੁਣ ਅਸੀਂ ਇਸ ਵਾਰੀ ਸਰਪੰਚੀ ਦਾ ਵੈਸੇ ਹੀ ਕਿਹਾ ਵੀ ਅਸੀਂ ਖੜ੍ਹਨਾ ਜੀ, ਸਾਨੂੰ ਕੰਪੇਨ ਨਹੀਂ ਕਰਨ ਦੇ ਰਿਹਾ, ਕਾਗਜ਼ ਭਰਨੇ 'ਤੇ ਰੋਕ ਰਿਹਾ, ਤਾਂ ਅਸੀਂ ਬਹੁਤ ਲੁਕਦੇ ਲੁਕਾਉਂਦੇ ਬਹੁਤ ਔਖੇ ਕਾਗਜ਼ ਭਰ ਕੇ ਆਏ ਆ।
ਹੂੰ। ਉਹ ਕਹਿ ਰਹੇ ਕਿ ਪਿੰਡ ਦੀ ਸਾਡੇ ਸਾਰੇ ਦੀ ਸਰਬਸੰਮਤੀ ਸੀਗੀ, ਪਰ ਤੁਸੀਂ ਵਿੱਚ ਜ਼ਿਆਦਾ ਉਹ ਕਰ ਰਹੇ ਹੋ।
ਇਹ ਨਹੀਂ ਨਹੀਂ ਸਰਬ ਸਰਬਸੰਮਤੀ ਦੱਸੋ ਮੈਨੂੰ, ਇਹ ਇਲੈਕਸ਼ਨ ਲੜਨਾ ਕਿਸੇ ਦਾ ਹੱਕ ਨਹੀਂ ਹੈ ਜੀ?
ਹੂੰ। ਕਹਿੰਦੇ ਇਲੈ ਕਹਿੰਦੇ ਇਲੈਕਸ਼ਨ ਲੜਨ ਕੋਈ ਤਰੀਕਾ ਹੁੰਦਾ।
ਮੈਂ ਪਿੰਡ 'ਚ ਨਹੀਂ ਆ ਰਿਹਾ ਜੀ। ਨਹੀਂ ਨਹੀਂ ਸਰ, ਮੇਰੀ ਸੁਣੋ ਪਹਿਲੇ, ਮੈਂ ਪਿੰਡ 'ਚ ਨਹੀਂ ਆ ਰਿਹਾ ਜੀ, ਜਿਹੜੇ ਮੇਰੇ ਨਾਲ ਚਾਰ ਗਵਾਹ ਲੱਗੇ ਆ ਉਹ ਪਿੰਡ 'ਚ ਨਹੀਂ ਆ ਰਹੇ ਜੀ।
ਹੂੰ। ਹੂੰ।
ਸਰਬਸੰਮਤੀ ਦਾ ਜੇ ਉਹਦੀ ਆ ਵੀ ਹੰਡਰਡ ਪਰਸੈਂਟ ਪਿੰਡ ਸ਼ੋਰ ਆ,
ਹੂੰ।
ਅਸੀਂ ਪਿੰਡ 'ਚ ਨਹੀਂ ਆ ਰਹੇ ਜੀ।
ਜੀ।
ਤੁਸੀਂ ਪਹਿਲਾਂ ਤੁਸੀਂ ਪੱਤਰਕਾਰ ਹੋ, ਤੁਸੀਂ ਮੇਰੀ ਗੱਲ ਦਾ ਜਵਾਬ ਦਿਓ, ਅਸੀਂ ਪਿੰਡ 'ਚ ਨਹੀਂ ਆ ਰਹੇ ਜੀ।
ਨਹੀਂ ਨਹੀਂ, ਮੈਂ ਤੁਸੀਂ ਪਿੰਡ 'ਚ
ਨਹੀਂ ਨਹੀਂ, ਤੁਸੀਂ ਦਿਓ ਸਰ, ਤੁਸੀਂ ਕਿਹਾ ਜੀ ਸੰਮਤੀ ਹੋ ਰਹੀ ਹੈ ਉਹਨਾਂ ਪਰ।
ਉਹਨਾਂ ਨੇ ਕਿਹਾ ਅਸੀਂ ਥੋੜ੍ਹੀ ਤੁਹਾਡੀ VOTING ਕਰਾ ਰਹੇ ਹਾਂ।
ਨਹੀਂ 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 ਸਰ, ਤੁਸੀਂ ਕਿਹਾ ਵੀ ਉਹਨਾਂ ਪਰ ਸੰਮਤੀ ਹੋ ਰਹੀ ਆ, ਤੁਸੀਂ ਇਹ ਗੱਲ ਸਰ ਤੁਸੀਂ ਤੁਸੀਂ ਨਹੀਂ ਨਹੀਂ ਸਰ, ਤੁਸੀਂ ਵਰਡਿੰਗ ਯੂਜ਼ ਕਰੀ ਆ ਸਰ, ਤੁਸੀਂ ਵਰਡ ਯੂਜ਼ ਕਰਿਆ ਵੀ ਉਹਨਾਂ ਪਰ ਸੰਮਤੀ ਹੋ ਰਹੀ, ਤੁਸੀਂ ਉਹ ਕਰ ਰਹੇ ਆ, ਇਹਦਾ ਮਤਲਬ ਤੁਸੀਂ ਉਹਨਾਂ ਦੇ ਨਹੀਂ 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 ਸਰ, ਨਹੀਂ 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 ਨਹੀਂ, ਤੁਸੀਂ ਸਵਾਲ ਨਹੀਂ ਰੱਖ ਲਏ ਸਰ, ਸਵਾਲ ਨਹੀਂ ਰੱਖ ਲਏ, ਸਵਾਲ ਨਹੀਂ ਰੱਖਦੇ ਜੀ ਤੁਸੀਂ।
ਅਸੀਂ ਥੋੜ੍ਹੀ ਅਸੀਂ ਥੋੜ੍ਹੀ VOTING ਕਰਾ ਰਹੇ ਹਾਂ। ਮੇਰੀ ਗੱਲ ਸੁਣੋ ਬਾਈ ਜੀ, ਮੇਰੀ ਗੱਲ, ਇਹ ਮੈਂ ਉਹਨਾਂ ਦਾ ਸਵਾਲ ਤੁਹਾਡੇ ਕੋਲ ਰੱਖ ਰਿਹਾ ਬਾਈ ਜੀ। ਮੇਰੀ ਗੱਲ ਸੁਣੋ ਪਹਿਲਾਂ, ਹਾਈਪਰ ਹਾਈਪਰ ਨਾ ਹੋਵੋ, ਮੇਰੀ ਗੱਲ ਸੁਣੋ। ਮੈਂ ਉਹਨਾਂ ਦਾ ਸਵਾਲ ਤੁਹਾਡਾ, ਹਾਂਜੀ।
ਮੈਨੂੰ ਤਿੰਨ ਦਿਨ ਹੋ ਗਏ ਮੈਂ ਬਾਹਰ ਨਹੀਂ ਨਿਕਲ ਰਿਹਾ ਜੀ, ਮੈਨੂੰ ਇੰਨੀਆਂ ਧਮਕੀਆਂ ਦਿੱਤੀਆਂ ਉਹਨੇ ਬੰਦੇ ਨੇ ਵੀ ਕਾਗਜ਼ ਨਹੀਂ ਭਰਨ ਜਾਣ ਦੇਣੇ,
ਹਾਂ। ਹੂੰ। ਹੂੰ। ਨਹੀਂ, ਕਾਗਜ਼ ਤਾਂ ਇਹ ਤੁਹਾਡਾ ਤੁਹਾਡਾ ਮੈਟਰ, ਤੁਸੀਂ ਕੰਪਲੇਂਟ ਕਰਨੀ ਸੀ ਨਾ, ਤੁ ਤੁਸੀਂ ਕਿਉਂ ਨਹੀਂ ਗਏ?
ਉਹਨਾਂ ਕੋਲ ਰਿਵਾਲਵਰ ਪਈ ਆ, ਕਹਿੰਦਾ ਮੈਂ ਗੋਲੀ ਮਾਰ ਦੂੰਗਾ।
ਆਮ ਬੰਦੇ ਨੂੰ ਤਾਂ ਸਾਰੇ ਸਾਰਾ ਪਤਾ ਹੁੰਦਾ, ਤੁਹਾਨੂੰ ਕਿਉਂ ਨਹੀਂ ਪਤਾ?
ਉਹ ਸਰ ਮੈਂ ਸਰ ਸਾਡੀ ਸੁਣ, ਮਾਤੜ ਮਾਤੜ ਬੰਦੇ ਦੀ ਸੁਣੂਗਾ ਕੌਣ?
ਤੁਹਾਡੇ
ਤੁਸੀਂ ਤਾਂ ਸੁਣ ਨਹੀਂ ਰਹੇ ਪੱਤਰ, ਤੁਸੀਂ ਤਾਂ ਸੁਣ ਨਹੀਂ ਰਹੇ ਜੀ,
ਮਾਤੜ ਬੰਦਾ ਫਿਰ ਸਰਪੰਚ ਬਈ, ਸਰਪੰਚ ਹੀ ਬਣਦੇ ਹੋ ਤੁਸੀਂ, ਸਰਪੰਚ ਬਣਦੇ, ਮਾਤੜ ਬੰਦਾ ਫਿਰ ਲੋਕਾਂ ਦੇ ਕਿਵੇਂ ਸਵਾਲ ਚੁੱਕੇਗਾ?
ਤੇ ਉਹ ਬਣ ਕੇ ਚੁੱਕੂਗਾ ਜੀ, ਤੁਸੀਂ ਤਾਂ ਸੁਣ ਨਹੀਂ ਰਹੇ ਜੀ।
ਨਹੀਂ, ਮਾਤੜ ਬੰਦੇ ਨੂੰ ਫਿਰ ਬਈ ਪਤਾ ਹੀ ਨਹੀਂ ਕੁਛ।
ਨਹੀਂ ਨਹੀਂ, ਤੁਸੀਂ ਤਾਂ ਸੁਣ ਨਹੀਂ ਰਹੇ ਜੀ,
ਤੁਹਾਨੂੰ ਪਤਾ ਜੇ ਤੁਹਾਨੂੰ ਬਈ ਮੇਰੀ ਗੱਲ ਸੁਣੋ, ਜੇ ਤੁਹਾਨੂੰ ਤੁਹਾਨੂੰ ਕੋਈ ਥ੍ਰੈਟ ਕਰ ਰਿਹਾ, ਤੁਸੀਂ ਪੁਲਿਸ ਕੋਲ ਜਾਓ, ਕਾਨੂੰਨ ਕੋਲ ਜਾਓ।
ਉਹ ਉਹ ਵੀ ਉਹਨਾਂ ਦੇ ਹੈ ਜੀ ਇਹ ਫਿਲਹਾਲ।
ਉਹ ਤਾਂ ਤੁਹਾਡੇ ਕਹੀ ਜਾਂਦੇ, ਕਹਿੰਦੇ MLA ਦੇ ਖਾਸ ਬੰਦੇ, ਕਹਿੰਦੇ ਉਹਨਾਂ ਦੇ ਚੰਨੀ ਸਾਹਿਬ ਦੇ।
ਉਹ ਵੀ ਮੇਰੇ ਪ੍ਰੂਫ ਤਾਂ ਦਿਓ ਜੀ, ਮੈਂ ਮੈਂ ਤੁਹਾਨੂੰ ਦਿਖਾਉਂਦਾ ਜੀ, ਮੇਰੇ ਕੋਲ ਆਓ ਤੁਸੀਂ, ਕਿੱਥੇ ਆ ਤੁਸੀਂ?
ਹੂੰ।
ਮੈਂ ਪ੍ਰੂਫ ਦਿੰਦਾ ਜੀ।
ਅਸੀਂ ਤਾਂ ਚੰਡੀਗੜ੍ਹ ਆਏ, ਚੰਡੀਗੜ੍ਹ ਤੋਂ ਗੱਲ ਕਰਦੇ ਹਾਂ।
ਮੈਂ ਤੁਸੀਂ ਆਓ ਇੱਥੇ, ਤੁਹਾਨੂੰ ਪ੍ਰੂਫ ਦਿੰਦਾ ਜੀ ਵੀ MLA ਦਾ ਬੰਦਾ ਕੌਣ ਆ ਖਾਸ। ਇਹਦੇ ਨਾਲ ਰਣਵੀਰ ਸਿੰਘ ਸੋਤ ਤੁਰ ਰਿਹਾ ਜੀ, MLA ਦਾ ਖਾਸ ਬੰਦਾ ਜੀ
ਹੂੰ। ਠੀਕ ਹੈ ਜੀ।
ਰਣਵੀਰ ਸਿੰਘ ਸਾਨੂੰ ਸੁਪਿੰਦਰ ਸਿੰਘ।
ਹੂੰ।
ਠੀਕ ਹੈ ਜੀ। M L A ਦੇ ਹਰ ਵੋਟ 'ਚ ਨਾਲ ਤੁਰਿਆ, ਐਮ ਪੀ ਦੀ ਵੋਟ 'ਚ ਨਾਲ ਤੁਰਿਆ ਜੀ, ਉਹਦੇ ਝੰਡੇ ਲੱਗੇ ਆ, ਪੋਸਟਰ ਲੱਗੇ ਹੋਏ ਜੀ, ਇਹਦੇ ਨਾਲ ਤੁਰ ਰਿਹਾ ਜੀ ਉਹ।
ਹੂੰ।
ਦੱਸੋ ਕਿਹਦਾ ਬੰਦਾ ਜੀ ਉਹ?
ਤੁਸੀਂ ਤੁਸੀਂ ਇਹ ਵੀ ਕ- ਕਹਾਇਆ ਐਮ ਐਲ ਏ ਤੋਂ ਐਸ ਡੀ ਐਮ ਨੂੰ ਕਿ ਉਹਨਾਂ ਦੇ ਕਾਗਜ਼ ਕੈਂਸਲ ਕਰਾਓ?
ਉਹ ਹੱਦ ਹੋ ਗਈ ਸਰ, ਮੈਂ ਫਿਰ ਉਹੀ ਮੈਨੂੰ
ਕਿਉਂਕਿ ਤੁਹਾਡੇ ਤੁਹਾਡੇ ਤੇ ਇਲਜ਼ਾਮ ਲਾਏ ਨੇ ਉਹਨਾਂ ਨੇ ਸਾਰੇ, ਜਿੰਨੇ ਨੇ ਨਾ ਸਾਰੇ ਇਲਜ਼ਾਮ ਲਾਏ ਨੇ ਕਿ ਵੀ ਇਹ ਇਹੋ ਜਿਹੀਆਂ ਚੀਜ਼ਾਂ ਕਰਵਾ ਰਹੇ ਹੋ। ਤਿੰਨ ਸੌ ਸੱਤ ਦਾ ਪਰਚੇ ਵੀ ਹੈ ਤੁਹਾਡੇ ਕਿਸੇ ਤੇ?
ਨਹੀਂ ਜੀ।
ਉਹ ਕਹਿੰਦੇ ਤਿੰਨ ਸੌ ਸੱਤ ਦੇ ਪਰਚੇ ਆ ਉਹਨਾਂ ਦੇ ਉੱਤੇ ਕਹਿੰਦੇ।
ਅੱਛਾ ਜੀ,
ਹੂੰ।
ਠੀਕ ਹੈ ਜੀ। ਉਹ ਮੈਂ ਤੁਹਾਨੂੰ ਕਹਿ ਰਿਹਾ ਜੀ, ਦਸ ਦਿਨ ਪਹਿਲਾਂ ਬੰਦੇ ਦਾ ਸਿਰ ਪਾੜਿਆ ਜੀ ਰਿਵਾਲਵਰ ਮਾਰ ਕੇ ਨੇ, ਮਹੀਨਾ ਪਹਿਲਾਂ।
ਹਾਂਜੀ।
ਉਹ 'ਚ ਫ੍ਰੀ ਹੋ ਗਿਆ ਜੀ, ਪੈਸੇ ਪੂਸੇ ਦੇ ਕੇ ਚੱਲਦੀ ਹੈ ਜੀ ਪਹੁੰਚ ਆ,
ਓਕੇ। ਠੀਕ ਹੈ।
ਉਹ 'ਚ ਫ੍ਰੀ ਹੋ ਗਿਆ ਜੀ ਇਹ।
ਠੀਕ ਹੈ, ਚਲੋ।
ਪਤਾ ਨਹੀਂ ਕਿਹੜੇ ਹਿਸਾਬ ਨਾਲ ਹੋ ਗਿਆ ਜੀ, ਰੱਬ ਜਾਣੇ। ਰੋਹਿਤ ਸੱਭਰਵਾਲ ਨੇ ਅੱਜ ਤੋਂ ਇੱਕ ਮਹੀਨਾ ਪਹਿਲਾਂ ਬੰਦੇ ਦਾ ਸਿਰ ਪਾੜਿਆ ਜੀ ਰਿਵਾਲਵਰ ਮਾਰ ਕੇ, ਉਹ 'ਚ ਫ੍ਰੀ ਹੋ ਗਿਆ ਜੀ।
ਠੀਕ ਹੈ। ਹੂੰ।
ਤੁਸੀਂ ਹੁਣ ਦੱਸੋ ਵੀ ਉਹ ਉਹ 'ਤੇ ਮੈਂ ਹੁਣ ਕਿੱਥੇ ਤੇ ਮੈਂ ਕਿਆ ਮੁਕਾਬਲਾ ਕਰ ਲੂੰਗਾ ਜੀ?
ਬਈ ਤੁਸੀਂ ਦੋਨੋਂ ਆਪਸ ਦੇ ਚਾਚੇ ਤਾਇਆਂ ਦੇ ਭਾਈ ਭਾਈ ਭੂਈ ਹੋ, ਤੁਹਾਡੀ ਆਪਸੀ ਇੰਨੀ ਕਿਉਂ ਲੜਾਈ ਵਧੀ ਹੋਈ ਹੈ ਇਹ ਚੀਜ਼ਾਂ ਨੂੰ ਲੈ ਕੇ?
ਇਹ ਸਾਡਾ ਫੈਮਿਲੀ ਮੈਟਰ ਹੈ ਜੀ।
ਕਿਉਂਕਿ ਉਹ ਤਾਂ ਸਾਹ ਕੇ ਬਾਹਰ ਗੱਲਾਂ ਦੱਸ ਰਿਹਾ ਵੀ ਇਹ ਇਸ ਤਰੀਕੇ ਨਾਲ ਚੱਲ ਰਹੇ ਨੇ।
ਮੈਂ ਵੀ ਤੁਹਾਨੂੰ ਹੁਣ ਤੁਸੀਂ ਮੇਰੇ ਨਾਲ ਗੱਲ ਕਰੀ, ਤੁਹਾਨੂੰ ਦੱਸੇ ਰਿਹਾ ਜੀ।
ਹੂੰ।
ਫੈਮਿਲੀ ਸਾਰੀ ਮੇਰੇ ਨਾਲ ਆ, ਚਾਚਾ ਜੀ ਮੇਰੇ ਨਾਲ ਆ, ਦੂਏ ਚਾ ਤਾਇਆ ਜੀ ਦਾ ਲੜਕਾ ਉਹ ਮੇਰੇ ਨਾਲ ਚੱਲ ਰਿਹਾ ਜੀ, ਉਹਨਾਂ ਨੇ ਫਾਰਮ ਨਾਲ ਭਰਾਏ ਆ ਜੀ ਜਾ ਕੇ।
ਹੂੰ। ਚਲੋ ਠੀਕ ਹੈ, ਚਲੋ ਅਸੀਂ ਇੰਨਾ ਕੁ ਪੱਖ ਲੈਣਾ ਸੀ ਤੁਹਾਡਾ, ਧੰਨਵਾਦ।
ਹਾਂਜੀ।